ਲਿਆ ਲਵਪ੍ਰੀਤ ਕੱਪੜੇ, ਕੀ ਕਰਨ ਲੱਗ ਗਈ?
ਹਾਂਜੀ, ਲਿਆਉਣੀ ਆ, ਬਸ ਥੋੜੀ ਜਿਹੀ ਪ੍ਰੈਸ ਰਹਿ ਗਈ ਕਰਨ ਵਾਲੀ।
ਲੇਟ ਹੋਈ ਜਾਣਾ, ਬੱਚੇ ਉਡੀਕੀ ਜਾਂਦੇ ਹੋਣਗੇ।
ਉਹ ਕੋਈ ਨਾ, ਫੇਰ ਕੀ ਹੋਇਆ ਦੱਸ, ਤੁਸੀਂ ਤਾਂ ਚਲੇ ਜਾਓਗੇ, ਮੇਰੇ ਵਰਗੀ ਤਾਂ ਡ੍ਰੀਮ ਵਿੱਚ ਹੀ ਰਹਿ ਗਿਆ ਨਾ ਟੂਰ ਤੇ ਜਾਣ ਦਾ।
ਹੂੰ
ਸੋਚਿਆ ਸੀ ਇਕੱਠੇ ਜਾਵਾਂਗੇ, ਵਿਆਹ ਤੋਂ ਬਾਅਦ ਤਾਂ ਕਿਤੇ ਗਏ ਨਹੀਂ।
ਉਹ ਮੈਂ ਤਾਂ ਪਲਾਨ ਹੁਣ ਨਾਲ ਹੀ ਬਣਾਇਆ ਸੀਗਾ ਜਾਣ ਦਾ, ਹੁਣ ਮੈਨੂੰ ਕੀ ਪਤਾ ਸੀਗਾ ਕਿ ਬੇਬੇ ਵਿੱਚ ਚੜ ਜੂਗੀ।
ਚਲੋ ਕੋਈ ਨਾ, ਤੁਸੀਂ ਕਰਿਓ ਇੰਜੋਏ ਹਿੰਦੀ ਵਾਲੀ ਮੈਡਮ ਨਾਲ।
ਹਿੰਦੀ ਵਾਲੀ ਮੈਡਮ ਦਾ ਕੀ ਇੰਜੋਏ ਕਰਨਾ, ਇੰਜੋਏ ਤਾਂ ਬੱਚਿਆਂ ਨਾਲ ਕਰਾਂਗੇ। ਤੈਨੂੰ ਪਤਾ ਤਾਂ ਹੈ ਬੱਚਿਆਂ ਦੀ ਸਾਰਿਆਂ ਦੀ ਮੇਰੇ ਨਾਲ ਕਿੰਨੀ ਬਣਦੀ ਹੈ।
ਚਲੋ ਕੋਈ ਨਾ, ਇਸ ਵਾਰ ਤੁਸੀਂ ਇਕੱਲੇ ਚਲੇ ਜਾਓ, ਨੈਕਸਟ ਟਾਈਮ ਆਪਾਂ ਦੋਏ ਚਲੇ ਜਾਵਾਂਗੇ।
ਹਾਂ ਜ਼ਰੂਰ ਜ਼ਰੂਰ, ਕੋਈ ਗੱਲ ਨਹੀਂ।
ਹੋ ਗਿਆ ਤਿਆਰ?
ਹਾਂ ਮਾਤਾ, ਹੋ ਗਿਆ।
ਨਾ ਇਹਨੇ ਤਾਂ ਚੱਲ ਜਾਣਾ ਜਵਾਕਾਂ ਨਾਲ ਹੈ ਟੂਰ ਤੇ, ਤੇ ਤੂੰ ਕਿਵੇਂ ਤਿਆਰ ਹੋਈ ਖੜੀ ਐ?
ਲੈ, ਇਹ ਟੂਰ ਤੇ ਜਾਣਗੇ, ਮੈਂ ਸਕੂਲ ਤਾਂ ਜਾਊਂਗੀ, ਰੋਜ਼ ਆਨੀ ਆ।
ਚੱਲ ਲਵਪ੍ਰੀਤ ਚੱਲੀਏ।
ਜਵਾਕ ਤਾਂ ਸਾਰੇ ਸਕੂਲ ਵਾਲੇ ਟੂਰ ਤੇ ਜਾਣਗੇ ਤੇ ਤੂੰ ਸਕੂਲ ਜਾਏਂਗੀ ਹੈ, ਉੱਥੇ ਪੜ੍ਹਾਏਂਗੀ ਦੱਸ ਕਿਹਨੂੰ?
ਉਹ ਮੰਮੀ, ਸਾਰੇ ਜਾਣੇ ਥੋੜੀ ਜਾਣਗੇ ਟੂਰ ਤੇ। ਹੁਣ ਮੇਰੀ ਗੱਲ ਸੁਣੋ, ਸਾਰੇ ਬੱਚੇ ਥੋੜੀ ਅਫੋਰਡ ਕਰਦੇ ਹੁੰਦੇ ਆ। ਸੱਤ ਸੱਤ ਅੱਠ ਅੱਠ ਹਜ਼ਾਰ ਰੁਪਇਆ ਭਰਿਆ ਬੱਚਿਆਂ ਨੇ, ਸਾਰੇ ਪੇਰੈਂਟਸ ਨਹੀਂ ਦਿੰਦੇ ਇੰਨੇ ਪੈਸੇ।
ਨਾਲੇ ਸਿਰਫ ਛੇਵੀਂ, ਸੱਤਵੀਂ ਤੇ ਅੱਠਵੀਂ ਤਿੰਨ ਕਲਾਸਾਂ ਦਾ ਹੀ ਟੂਰ ਹੈ ਓਨਲੀ।
ਹੋਰ ਹੁਣ
ਮੈਂ ਨਹੀਂ ਭਾਈ ਕੁਛ ਕਹਿੰਦੀ, ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਘਰੇ ਰਹਿ। ਇਹ ਟੂਰ ਤੇ ਵਗ ਜੂਗਾ, ਤੂੰ ਸਕੂਲ ਵਗ ਜਾਏਂਗੀ, ਮੁੜ ਕੇ ਘਰ ਦਾ ਕੰਮ ਕੌਣ ਕਰੂਗਾ?
ਤੇ ਜੱਸੀ ਹੈਗੀ ਤਾਂ ਹੈਗੀ ਆ ਮਾਤਾ। ਹੈ
ਜੱਸੀ ਨੇ ਵੀ ਸਕੂਲ ਜਾਣਾ ਭਾਈ, ਨਾਲੇ ਉਹਦਾ ਟਿਫਨ ਪੈਕ ਕਰ ਦਿਓ ਜਾ ਕੇ।
ਨਾਲੇ ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਪਹਿਲਾਂ ਮੈਂ ਰੋਜ਼ ਹੀ ਸਕੂਲ ਜਾਂਦੀ ਆ ਨਾ, ਉਦੋਂ ਵੀ ਤਾਂ ਸਵੇਰ ਕੰਮ ਨਿਬੇੜ ਕੇ ਜਾਂਦੀ ਆ, ਅੱਜ ਵੀ ਆਲਰੇਡੀ ਸਾਰੇ ਕੰਮ ਕਰ ਚੁੱਕੀ ਆ ਮੈਂ।
ਕੰਮ ਤਾਂ ਸਾਰੇ ਕਰ ਲਏ, ਕੱਪੜੇ ਧੋਣ ਵਾਲੇ ਪਏ ਨੇ, ਉਹ ਕੌਣ ਧੋਊਗਾ? ਹੁਣ ਜੱਸੀ ਵੀ ਸਕੂਲ ਵਗ ਜੂਗੀ, ਮੈਥੋਂ ਵੀ ਨਹੀਂ ਭਾਈ ਹੁੰਦਾ ਕੰਮ।
ਮੰਮੀ ਮੇਰੀ ਗੱਲ ਸੁਣ, ਇਹ ਤਾਂ ਹੈਗੀ ਆ ਪੰਜਾਹ ਸੱਠ ਹਜ਼ਾਰ ਦੀ ਨੌਕਰੀ, ਉਹਦੀ ਹੈਗੀ ਆ ਸੱਤ ਅੱਠ ਹਜ਼ਾਰ ਦੀ ਨੌਕਰੀ, ਠੀਕ ਹੈ? ਉਹਨੂੰ ਘਰੇ ਰੱਖ ਲੈ, ਇਹਦੀ ਕਿਉਂ ਤਨਖਾਹ ਮਾਰਦੀ ਐ?
ਅੱਛਾ, ਇਹਦਾ ਮਤਲਬ ਤੁਸੀਂ ਇਸ ਗੱਲ ਦਾ ਮਾਣ ਕਰਦੇ ਹੋਗੇ ਵੀ ਇਹਨੂੰ ਤਨਖਾਹ ਜ਼ਿਆਦਾ ਮਿਲਦੀ ਹੈ ਤੇ ਉਹਨੂੰ ਘੱਟ ਮਿਲਦੀ ਹੈਗੀ। ਉਹ ਵਿਚਾਰੀ ਆਪਦਾ ਕੋਈ ਟਾਈਮ ਪਾਸ ਕਰ ਲੂਗੀ।
ਸਮਝਿਆ ਕਰਨਾ ਮਾਤਾ, ਹੁਣ ਕਿਉਂ ਨੰਨਾ ਪਾਉਣੀ ਐ? ਮੈਂ ਜਾਣਾਗਾ, ਤੜਕੇ ਤੜਕੇ ਮੂਡ ਖਰਾਬ ਕਰਤਾ।
ਮੇਰੀ ਗੱਲ ਸੁਣਿਓ,
ਤੈਨੂੰ ਮੈਂ ਕਿ ਨੰਨਾ ਪਾਇਆ, ਤੂੰ ਵਗ ਜਾ, ਮੈਂ ਤੇ ਇਹਦੇ ਨਾਲ ਗੱਲ ਕਰੀ ਜਾਂਦੀ ਹੈਗੀ।
ਮੰਮੀ ਨਾਲ ਬਹਿਸ ਕਰਨ ਦਾ ਮਤਲਬ ਹੈ ਕੰਧ ਨਾਲ ਟੱਕਰ ਮਾਰਨੀ। ਕੀ ਫਾਇਦਾ ਐਵੇਂ ਬਹਿਸ ਕਰਨ ਦਾ? ਦੇਖੋ ਮੰਮੀ, ਰੋਜ਼ ਸਕੂਲ ਜਾਂਦੀ ਆ ਨਾ, ਤੁਹਾਨੂੰ ਅੱਜ ਕੀ ਪ੍ਰੋਬਲਮ ਹੋ ਗਈ? ਅਸਲ ਵਿੱਚ ਤੁਹਾਡੇ ਦਿਲ 'ਚ ਪਤਾ ਕੀ ਬੇਈਮਾਨਾ ਹੈ ਵੀ ਉਧਰ ਦੀ ਉਧਰ ਟੂਰ ਤੇ ਨਾ ਵਗ ਜੇ। ਜਦੋਂ ਮੈਂ ਤੁਹਾਡੇ ਨਾਲ ਜ਼ਬਾਨ ਕਰਤੀ ਵੀ ਮੈਂ ਨਹੀਂ ਟੂਰ ਤੇ ਜਾਂਦੀ, ਐਟਲੀਸਟ ਸਕੂਲ 'ਚ ਜਿਹੜੀਆਂ ਜ਼ਿੰਮੇਵਾਰੀਆਂ ਮੇਰੇ ਸਿਰ ਤੇ ਹੈਗੀਆਂ ਨੇ, ਉਹ ਤਾਂ ਮੈਂ ਸਾਂਭਣੀਆਂ ਨੇ।
ਤੇ ਸਾਂਭਣੀਆਂ ਕੋਈ ਨਹੀਂ, ਫਿਰ ਸਵੇਰੇ ਵਗ ਜੀ, ਇੱਕ ਦਿਨ ਦੀ ਛੁੱਟੀ ਕਰ ਲੈ।
ਓਹੋ ਮਾਤਾ, ਨਹੀਂ ਜਾਂਦੀ ਟੂਰ ਤੇ, ਮੈਂ ਕਹਿ ਤਾਂ ਦਿੱਤਾ। ਮੈਂ ਪ੍ਰਿੰਸੀਪਲ ਨਾਲ ਗੱਲ ਕਰ ਲਈ ਸੀਗੀ, ਹਿੰਦੀ ਵਾਲੀ ਮੈਡਮ ਸਾਡੇ ਨਾਲ ਤਿਆਰ ਹੋ ਗਈ।
ਫਿਰ ਮੈਂ ਤਾਂ ਹੁਣ ਇਹਨੂੰ ਇਹੀ ਕਹਿੰਨੀ ਆ ਵੀ ਤੂੰ ਸਕੂਲ ਤੋਂ ਛੁੱਟੀ ਕਰ ਲੈ ਅੱਜ ਦਾ ਦਿਨ, ਜਵਾਕ ਤਾਂ ਸਾਰੇ ਬਾ- ਜਾਣਗੇ ਟੂਰ ਤੇ।
ਐਂ ਕਰ, ਆ ਦੇਖ, ਇਹ 'ਚ ਸਿਰਫ ਮੈਂ ਆਪਦੇ ਕੱਪੜੇ ਲੈ ਕੇ ਗਿਆ, ਇਹਦਾ ਕੋਈ ਕੱਪੜਾ ਨਹੀਂ ਹੈਗਾ। ਇਹ ਕਿੱਥੇ ਬੱਸ ਨਹੀਂ ਜਾਂਦੀ, ਇਹ ਸਿਰਫ ਆਪਦਾ ਬੈਗ ਪਰਸ।
ਮੈਂ ਐ ਨਹੀਂ ਕਹਿੰਦੀ ਵੀ ਨਾਲ ਜਾਂਦੀ ਐ, ਗੱਲ ਸਮਝ ਲਓ, ਘਰੇ ਕੰਮ ਕਰਨ ਵਾਲੇ ਪਏ ਆ, ਕੱਪੜੇ ਧੋਣ ਵਾਲੇ ਪਏ ਆ, ਉਹਦੇ ਵੀ ਜਵਾਕੜੀ ਨੇ ਜਾਣਾਗਾ।
ਹਾਂ, ਉਹ ਫਿਰ ਕੰਮ ਅੱਗੇ ਕੰਮ ਹੁੰਦੇ ਨਹੀਂ ਸੀਗੇ।
ਹਾਂ
ਪਹਿਲਾਂ ਤਾਂ ਇਹਨਾਂ ਦੀ ਇਹ ਪ੍ਰੋਬਲਮ ਹੁੰਦੀ ਸੀ ਵੀ ਮੈਂ ਸਕੂਲ ਜਾਵਾਂ ਤਾਂ ਸਾਰੇ ਕੰਮ ਕਰਕੇ ਜਾਵਾਂ, ਜੱਸੀ ਦਾ ਟਿਫਨ ਪੈਕ ਕਰਕੇ ਜਾਵਾਂ, ਜੱਸੀ ਕੋਈ ਕੰਮ ਨਾ ਕਰੇ ਮੈਂ ਕਰਾਂ। ਤੇ ਹੁਣ ਇਹਨਾਂ ਨੇ ਨਵਾਂ ਹੀ ਰੂਪ ਦਿਖਾ ਦਿੱਤਾ। ਹੁਣ ਇਹਨਾਂ ਨੂੰ ਇਹ ਪਰੇਸ਼ਾਨੀ ਹੈ ਵੀ ਮੈਂ ਸਕੂਲ ਹੀ ਨਾ ਜਾਵਾਂ, ਘਰੇ ਹਟ ਕੇ ਬੈਠ ਜਾ।
ਭਾਈ ਹਟਣ ਨੂੰ ਤੈਨੂੰ ਕੋਈ ਨਹੀਂ ਕਹਿੰਦਾ ਗਾ, ਜਾਈ ਜਾਈ ਆਪਦਾ ਇੱਕ ਦਿਨ ਛੁੱਟੀ ਲੈਣ ਨੂੰ ਕਹਿੰਦੀ ਐ। ਉਹ ਵੀ ਤਾਂ ਜਦੋਂ ਤੁਹਾਡਾ ਜੀ ਕਰਦਾ ਛੁੱਟੀ ਲੈ ਕੇ ਵਗ ਜਾਂਦੇ ਹੋ ਆਪਦੇ ਘੁੰਮਣ ਤੁਸੀਂ।
ਇਸ ਤੋਂ ਬਾਅਦ ਸੈਟਰਡੇ ਸੰਡੇ ਆ ਰਿਹਾ ਹੈ, ਆ ਜਾ ਜੀ ਸਕੂਲ ਜਾਣਾ ਮੈਂ।
ਆ ਰਿਹਾ ਹੈਗਾ।
ਨਾਲੇ ਤੁਹਾਨੂੰ ਪਤਾ ਹੈ ਹਿੰਦੀ ਵਾਲੀ ਮੈਡਮ ਨੂੰ ਨਾਲ ਕਿੰਨਾ ਔਖਾ ਐਡਜਸਟ ਕੀਤਾ ਸੀ, ਪ੍ਰਿੰਸੀਪਲ ਸਰ ਬੋਲ ਰਹੇ ਸੀ ਇਹਨਾਂ ਨੂੰ।
ਭਾਈ ਮੈਨੂੰ ਤਾਂ ਤੁਹਾਡੇ ਕੰਮ ਦਾ ਪਤਾ ਨਹੀਂਗਾ ਕਿਵੇਂ ਕੀਤਾ ਤੇ ਕਿਵੇਂ ਨਾ ਕੀਤਾ।
ਮਸਾਂ ਮਿਹਨਤਾਂ ਕੀਤੀਆਂ ਨੇ।
ਮੈਂ ਤਾਂ ਤੈਨੂੰ ਕੱਪੜੇ ਧੋਣ ਨੂੰ ਕਹਿੰਨੀ ਹੈਗੀ, ਉਹ ਪਏ ਮੇਰੇ ਵੱਲ ਤਾਂ ਆ ਕੇ ਧੋ ਦੀ। ਮੈਨੂੰ ਤਾਂ ਅੱਜ ਕੱਪੜੇ ਧੋਤੇ ਚਾਹੀਦੇ ਐ।
ਆ ਕੇ ਧੋ ਦੂੰਗੀ ਮੰਮੀ, ਹੁਣ ਮਸ਼ੀਨ 'ਚ ਪਾ ਦੂੰਗੀ। ਉਹਨਾਂ ਨੇ ਆਟੋਮੈਟਿਕ ਤਾਂ ਹੈਗੀ, ਉਸਕੋ ਆ ਕੇ ਕੱਢਣੇ ਆ, ਤੁਸੀਂ ਸੁੱਕਣੇ ਪਾ ਦਿਓ। ਇੰਨਾ ਕੁ ਤੁਸੀਂ
ਚੱਲ ਬੱਸ ਫਿਰ
ਮੈਂ
ਕਰ ਹੀ ਸਕ
ਹੁਣ, ਚੱਲ
ਇੱਥੋਂ ਕੁਝ ਨਹੀਂ ਹੁੰਦਾ ਭਾਈ, ਨਾ ਮੈਂ ਕਰਾਂ।
ਲੈ ਦੇਖ ਲਓ, ਦੇਖ ਲਓ।
ਚੱਲੀਏ। ਤੂੰ ਲਿਆ ਅੰਦਰੋਂ ਬੈਗ ਚੱਕ ਕੇ ਲਿਆ, ਆਪਾਂ ਚੱਲ ਚੱਲਦੇ ਆਂ।
ਹਾਂ, ਮੈਂ ਨੌਕਰ ਲੱਗੀ ਆਂ ਵੀ ਘਰ ਦਾ ਕੰਮ ਮੈਂ ਕਰਾਂ?
ਉਹ ਮੰਮੀ, ਨੌਕਰ ਵਾਲੀ ਕਿਹੜੀ ਗੱਲ ਹੈ? ਤੁਸੀਂ ਕਿਉਂ ਐਵੇਂ ਮੂਡ ਖਰਾਬ ਕਰਦੇ ਹੋ ਤੜਕੇ ਤੜਕੇ? ਬੰਦੇ ਨੇ ਜਾ ਕੇ ਉੱਥੇ ਸੌ ਸੌ ਉਹ ਮੇਰੇ ਨਾਲ ਤਾਂ ਨਹੀਂ, ਇਹਨੇ ਸੌ ਬੱਚਿਆਂ ਨਾਲ ਜਾ ਕੇ ਉੱਥੇ ਗੱਲਬਾਤ ਕਰਨੀ ਹੈ।
ਵੀ ਮੈਂ ਤੇਰਾ ਮੂਡ ਕੀ ਖਰਾਬ ਕਰਤਾ? ਤੈਨੂੰ ਮੈਂ ਰੋਕਿਆ ਜਾਣ ਤੋਂ?
ਜੇ ਪਹਿਲਾਂ ਹੀ ਇਹਦਾ ਮੂਡ ਖਰਾਬ ਹੋਊਗਾ, ਕਿਵੇਂ ਪੜਾਊਗੀ ਉਹਨਾਂ ਨੂੰ?
ਹਾਂ
ਚਲੋ ਤੁਸੀਂ ਕਿਉਂ ਮੂਡ ਖਰਾਬ ਕਰਦੇ ਹੋ ਮੇਰੇ ਪਿੱਛੇ?
ਹਾਂ
ਤੁਹਾਡੇ ਤਾਂ ਵਧੀਆ ਲਾਈਫ, ਟੂਰ ਤੇ ਤਾਂ ਜਾਓਗੇ, ਜਾਓ। ਮੇਰੀ ਤਾਂ ਕਿਸਮਤ ਇੰਨੀ ਮਾੜੀ ਹੈ, ਜੇ ਕੋਈ ਫ੍ਰੀ 'ਚ ਲੈ ਕੇ ਜਾ ਰਿਹਾ ਹੈ ਸਰਕਾਰ ਤਾਂ ਵੀ ਨਹੀਂ ਜਾਣ ਦਿੰਦੇ, ਸਪੈਸ਼ਲ ਤਾਂ
ਯਾਰ ਕਿਹੜਾ ਜਾਣਾ ਟੂਰ ਤੇ?
ਨਾ ਕਿਸਮਤ ਮਾੜੀ ਨੂੰ ਤੈਨੂੰ ਕੀ ਕਹਿਦਾ, ਕੀ ਕਹਿਦਾ ਤੈਨੂੰ ਕਿਸਮਤ ਮਾੜੀ ਨੂੰ?
ਕੀ ਜਾਣ ਦੇਣਾ ਸੀ।
ਫਿਰ
ਚੱਲ
ਮੰਮੀ ਜਦੋਂ ਮੇਰਾ ਵਿਆਹ ਹੋਇਆ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਤੁਸੀਂ ਮੈਨੂੰ ਉਦੋਂ ਕਹਿ ਦਿੰਦੇ ਵੀ ਤੂੰ ਨੌਕਰੀ ਤੈਨੂੰ ਕਰਨ ਨਹੀਂ ਦਿੰਦੇ ਸੀ,
ਇੰਨਾ ਕੁ ਤਾਂ ਘਰਾਂ ਦੇ ਵਿੱਚ ਚਾ ਹੁੰਦਾ ਹੀ ਆ ਬਈ ਰੋਕ ਟੋਕ। ਹੁਣ ਤੈਨੂੰ ਐ ਖੁੱਲੀ ਛੱਡ ਦਿਆਂ ਤੁਰੀ ਫਿਰ।
ਹਾਂ,
ਮੈਂ ਨਹੀਂ ਕਰਦੀ, ਮੈਂ ਹੋਰ ਕਿਤੇ ਵਿਆਹ ਕਰਾ ਲੈਂਦੀ।
ਉਹੀ ਤਾਂ ਗੱਲ ਹੈ।
ਕਰਾ ਲੈਂਦੀ ਵਿਆਹ।
ਕਿਉਂ ਬੁਲਾਉਣੀ ਹੈ ਮਾਤਾ ਇਹਨੂੰ ਕਾਹ ਤੋਂ? ਮੇਰੀ ਗੱਲ ਸੁਣ।
ਇਹਨੂੰ ਨਾ ਕੁਛ ਕਹੀ, ਮੈਨੂੰ ਕਹੀ ਚੱਲੀ।
ਹਾਂ, ਮੇਰੀ ਗੱਲ ਸੁਣ, ਮੈਂ ਤਾਂ ਜਾਂਦਾ ਨਹੀਂ ਟੂਰ ਤੇ, ਤੂੰ ਐਵੇਂ ਰੌਲਾ ਪਾ ਕੇ ਬਹਿ ਜਾਂਦੀ ਹੈਗੀ।
ਹਾਂ, ਨਾ ਜਾ ਫਿਰ, ਮੈਨੂੰ
ਉਹ ਚੱਲ ਕੋਈ ਨਾ।
ਹਾਂ, ਹੋਰ ਕੀ ਹੈਗਾ?
ਕੀ ਹੈ, ਮੈਨੂੰ ਕਿਸਾਨ ਕੀਤਾਗਾ।
ਮੇਰੀ ਗੱਲ ਸੁਣ ਲਵਪ੍ਰੀਤ, ਇਹ ਹੁਣੀ ਮੰਮੀ ਐਂ ਕਰੀ ਜਾਂਦੀ, ਜਦੋਂ ਮੈਂ ਟੂਰ ਤੇ ਜਾ ਵੜਿਆ ਫਿਰ ਪਤਾ ਨਹੀਂ ਤੇਰੇ ਨਾਲ ਕੀ ਕਰੂਗੀ। ਮੈਂ ਨਹੀਂ ਜਾਂਦਾ ਯਾਰ, ਮੈਂ ਫੋਨ ਕਰ ਦਿੰਦਾ।
ਉਹ
ਜਾਂਦਾ ਨੀਗਾ।
ਹਾਂ
ਨਹੀਂ, ਮੇਰੀ ਗੱਲ ਸੁਣੋ, ਕਿਸੇ ਨੂੰ ਫੋਨ ਨਹੀਂ ਕਰਨਾ, ਕੀ ਕਹੀ ਜਾਂਦੇ ਹੋ ਤੁਸੀਂ?
ਹਾਂ,
ਯਾਰ ਮੰਮੀ ਦੀ ਤਾਂ ਆਦਤ ਹੀ ਹੈ ਬੋਲਣ ਦੀ। ਤੁਸੀਂ ਤਾਂ ਚਲੇ ਜਾਓ। ਚਲੋ ਆਪਾਂ ਚੱਲਦੇ ਆਂ। ਮੈਂ ਨਾਲ ਤਾਂ ਪੈਰਾਂ 'ਚ ਕੁਛ ਪਾਇਆ, ਮੈਂ ਨਾਲ ਮੈਨੂੰ ਐ ਦੱਸੋ ਵੀ ਲੰਚ ਬਾਕਸ ਪਾਵਾਂ ਕਿ ਉੱਥੇ ਜਾ ਕੇ ਕੁਛ ਖਾ ਲਵਾਂਗੇ?
ਨਾ ਜੇ ਹੁਣ ਟੂਰ ਤੇ ਜਾਣਾ ਫਿਰ ਤਾਂ ਜਾ ਕੇ ਲੰਚ ਕਿਤੇ ਕਰਾਉਣਗੇ ਯਾਰ, ਉਹ ਪ੍ਰਿੰਸੀਪਲ ਨਾਲ ਹੀ ਜਾਊਗਾ।
ਬਸ ਫਿਰ
ਹੁਣ ਤੂੰ ਦੇਖ ਕਿਵੇਂ ਕਰਾਂ, ਮੇਰਾ ਮਨ ਨਹੀਂ ਕਰਦਾ ਯਾਰ ਜਾਣ ਨੂੰ।
ਆਕਾਸ਼ ਜੀ, ਆਪਾਂ ਦੋਵੇਂ ਨਾ ਨਾ ਗਏ ਫਿਰ ਤੁਹਾਨੂੰ ਪਤਾ ਪ੍ਰਿੰਸੀਪਲ ਸਰ ਉਹ ਕਰਨਗੇ, ਕਹਿਣਗੇ ਦੋਵੇਂ ਨਹੀਂ ਹੁਣ ਜਵਾਬ ਦੇ ਗਏ, ਹੁਣ ਕੀ ਕਰੀਏ ਫਿਰ ਆਪਾਂ?
ਫਿਰ ਘਰ ਦੀ ਸਿਚੁਏਸ਼ਨ ਦੱਸ ਦਾਂਗੇ, ਕਹਿ ਦਾਂਗੇ ਕਿਸੇ ਦੇ ਮਰਗ ਹੋ ਗਈ, ਅਸੀਂ ਨਹੀਂ ਜਾ ਸਕਦੇ, ਟੂਰਾਂ ਤੇ ਜਾਂਦੇ ਚੰਗੇ ਲੱਗਦੇ ਆ, ਸੌ ਗੱਪ ਮਾਰ ਦਾਂਗੇ।
ਯਾਰ ਹੁਣ ਤੁਸੀਂ ਮੰਮੀ ਪਿੱਛੇ ਲੱਗ ਕੇ ਟੂਰ ਤੇ ਜਾਣਾ ਕੈਨਸਲ ਕਰ ਰਹੇ ਹੋ, ਫਿਰ ਤੁਸੀਂ ਕੱਲ ਨੂੰ ਤਾਂ ਇਹ ਵੀ ਕੈਨਸਲ ਕਰ ਸਕਦੇ ਹੋ ਨਾ ਵੀ ਆਪਾਂ ਦੋਵੇਂ ਹਟ ਕੇ ਘਰੇ ਬਹਿ ਜਾਂਦੇ ਹਾਂ, ਮੰਮੀ ਚਾਹੁੰਦੀ ਹੈ।
ਨਹੀਂ, ਮੇਰੀ ਗੱਲ ਸੁਣ, ਮੈਨੂੰ ਐਂ ਡਰ ਹੈ, ਦੇਖ ਹਜੇ ਮੈਂ ਘਰੋਂ ਬਾਹਰ ਨਹੀਂ ਗਿਆ, ਤੈਨੂੰ ਕਿਵੇਂ ਬੋਲਣ ਲੱਗ ਗਈ ਮੰਮੀ? ਤੈਨੂੰ ਅੱਜ ਕੋ ਉੱਥੇ ਸਕੂਲ 'ਚ ਨਹੀਂ ਜਾਣ ਦਿੰਦੇ, ਕੱਲ ਨੂੰ ਕਿਵੇਂ ਜਾਣ ਦੇਣਗੇ? ਨਾਲੇ ਸੌ ਕੁਛ ਤੇਰੇ ਨਾਲ ਹੋਊਗਾ ਉਦੋਂ ਬਾਅਦ 'ਚ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ?
ਨਾਲੇ ਆਕਾਸ਼, ਡੈਡੀ ਤਾਂ ਪਹਿਲਾਂ ਆਪਣੇ ਫੇਵਰ 'ਚ ਬੋਲਦੇ ਹੁੰਦੇ ਸੀ ਵਿਚਾਰੇ, ਅੱਜ ਡੈਡੀ ਵੀ ਹੈ ਨਹੀਂ, ਸਵੇਰੇ ਸਵੇਰੇ ਧਰਨੇ ਤੇ ਚਲੇ ਗਏ, ਕਹਿੰਦੇ ਤਿੰਨ ਚਾਰ ਦਿਨ ਲਾ ਕੇ ਆਵਾਂਗੇ, ਉੱਥੇ ਹੀ ਸਟੇ ਕਰੀ ਹੋਈ ਹੈ ਕਿਸਾਨਾਂ ਨੇ।
ਤਾਂ ਹੀ ਤਾਂ ਤੈਨੂੰ ਮੈਂ ਕਹਿਣਾ ਗਾ, ਤੂੰ ਐਂ ਕਰ, ਛੱਡ ਪਰੇ, ਆਹ ਲੈ ਕੱਪੜੇ ਜੇ, ਆਹ ਲੈ ਕੇ ਜਾ। ਮੈਂ ਲਾਉਣਾ ਕੋਈ ਬਹਾਨਾ, ਤੂੰ ਲੈ ਕੇ ਜਾ ਅੰਦਰ, ਕੁਛ ਨਹੀਂ ਹੁੰਦਾ।
ਹਾਏ
ਮੈਂ ਬਹਾਨਾ ਲਾਉਣਾ ਕੋਈ ਨਹੀਂ ਸਰ, ਤੂੰ ਚੁੱਪ ਕਰ, ਕੁਛ ਨਹੀਂ ਹੁੰਦਾ।
ਯਾਰ ਸਰ ਬੋਲਣ ਨਾ,
ਮੈਂ ਬਹਾਨਾ ਲਾਉਣਾ, ਮੈਂ ਆਪਾਂ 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 ਦੋਵੇਂ ਅੱਜ ਜਾਂਦੇ ਹੀ ਨਹੀਂ, ਠੀਕ ਹੈ?
ਫਿਰ ਮੇਲ ਟੀਚਰ ਕੌਣ ਜਾਊ ਤੁਹਾਡੀ ਥਾਂ ਤੇ?
ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਫੋਨ ਕਰ ਦਾਂਗਾ, ਸਰ ਸਾਡੇ ਨਾਲ ਇੱਥੇ ਡੈਥ ਹੋ ਗਈ, ਅਸੀਂ ਉੱਥੇ ਚੱਲੇ ਹਾਂ ਸਰ, ਮਜਬੂਰੀ ਸਮਝਦੀ ਹੁੰਦੀ ਹੈ।
ਤੁਸੀਂ ਮੇਰੀ ਤਾਂ ਗੱਲ, ਮੈਂ ਤੁਹਾਡੀ ਗੱਲ ਸਮਝ ਗਈ, ਪਰ ਆਪਾਂ ਇਹ ਬਹਾਨਾ ਸਕੂਲ 'ਚ ਜਾ ਕੇ ਨਾ ਮਾਰ ਦਈਏ ਯਾਰ ਛੁੱਟੀ।
ਲੈ ਅਗਲਾ ਕਹੂਗਾ ਇਹਨਾਂ ਦੀ ਡੈਥ ਹੋ ਗਈ ਹੈ, ਸਕੂਲ ਚ ਆਏ ਬੈਠੇ ਆ।
ਹਾਏ ਓਏ ਰੱਬਾ, ਮੇਰੀ ਤਾਂ ਗੱਲ ਸੁਣ ਲਓ, ਜੇ ਆਪਣੀ ਜਗ੍ਹਾ ਤੇ ਕੋਈ ਹੋਰ ਟੀਚਰ ਟੂਰ ਤੇ ਜਾਊਗਾ ਤਾਂ ਸਕੂਲ 'ਚ ਕਿੰਨੇ ਟੀਚਰ ਰਹਿ ਗਏ?
ਦੋ ਜਣੇ ਤਾਂ ਆਪਾਂ ਘੱਟ ਹੀ ਗਏ।
ਐ ਫਿਰ ਹੁਣ ਕੀ ਕਰੀਏ?
ਆਪਾਂ ਸਕੂਲ 'ਚ ਜਾਂਦੇ ਹਾਂ, ਕਹਿਣਗੇ ਕਹਾਂਗੇ ਸਰ ਸਾਨੂੰ ਛੁੱਟੀ ਦੇ ਦਿਓ, ਛੁੱਟੀ ਲੈ ਕੇ ਅਟੈਂਡੈਂਸ ਲਵਾ ਕੇ ਆ ਜਾਂਗੇ ਕਿ ਸਾਡੀ ਡੈਥ ਹੋ ਗਈ ਸੀ, ਟੂਰ ਤੇ ਨਹੀਂ ਜਾ ਸਕਦੇ। ਨਾਲੇ ਜੇ ਆਪਾਂ ਸਕੂਲ ਨਾ ਨਾ ਗਏ ਤਾਂ ਮੰਮੀ ਨੂੰ ਤਾਂ ਬਹਾਨਾ ਹੀ ਮਿਲ ਜਾਣਾ।
ਤੂੰ ਐਂ ਕਰ ਫਿਰ, ਹੈਂ, ਆ ਸੁਰਖੀ ਸਰਖੀ ਜੀ ਲਾ ਦੇ, ਥੋੜਾ ਜਿਹਾ ਰੋਣ ਦਾ ਨਾਟਕ ਕਰ ਲਈ।
ਓ ਯਾਰ, ਸੁੱਖੀ ਨੂੰ ਮੈਂ ਕਿਹੜਾ ਲਾਲ ਗੁਲਾਲ ਲਾਈ ਐ?
ਹੈਂ, ਓਹੋ, ਫਿਰ ਕੀ ਹੁੰਦਾ, ਮੰਨੀਦਾ ਹੁੰਦਾ।
ਓ ਯਾਰ, ਇੰਨੇ ਕੁ ਨਾਲ ਕੁਝ ਨਹੀਂ ਹੁੰਦਾ, ਆਪਾਂ ਕਾਲਜ ਸਕੂਲ ਜਾ ਰਹੇ ਹਾਂ ਤਿਆਰ ਹੋ ਕੇ।
ਚੱਲ ਆ ਜਾ ਫਿਰ, ਮੈਂ ਤਿਆਰ ਕਰਦਾ, ਮੋਟਰਸਾਈਕਲ ਸਟਾਰਟ ਕਰਦਾ ਛੇਤੀ
ਇੱਥੇ ਤਾਂ ਪਹਿਲੀ ਨਹੀਂ ਮੈਨੂੰ ਮਾੜਾ ਮੋਟਾ ਕੋਈ ਮੇਕਅਪ ਕਰਨ ਦਿੰਦਾ, ਕੰਨ ਵੀ ਸੁੰਨੇ ਲੈ ਕੇ ਜਾਣੇ ਪੈਂਦੇ ਆ।
ਆ। ਕੁਛ ਨਹੀਂ ਹੁੰਦਾ, ਤੂੰ ਆ ਜਾ।
ਗੋਲਡ ਸਾਰਾ ਤੇਰੀ ਮਾਂ ਨੇ ਲਾਹ ਲਿਆ। ਮੈਂ ਆਈ ਲੰਚ ਬਾਕਸ ਲੈ ਕੇ।
ਮੰਮੀ,
ਹਾਂ,
ਟਿਫਨ ਰੈਡੀ ਕਰਤਾ ਮੇਰਾ? ਫੜਾਇਓ, ਮੈਂ ਲੇਟ ਹੋਈ ਜਾਂਦੀ ਆ।
ਇੱਥੇ ਤਾਂ ਹੈ ਨਹੀਂ ਟਿਫਨ ਤੇਰਾ ਨਾ, ਉਹ ਕਰਕੇ ਦੇਂਗੀ ਤਿਆਰ ਟਿਫਨ ਤੇਰਾ?
ਪਤਾ ਨਹੀਂ ਮੰਮੀ ਮੈਨੂੰ ਤਾਂ। ਚਲ ਕੋਈ ਨਾ, ਜੇ ਨਹੀਂ ਕੀਤਾ ਹੈਗਾ ਮੈਂ ਆਪ ਕਰ ਲੈਂਦੀ ਆ।
ਲੈ ਵੇਖ ਲੈ, ਨਾਲੇ ਮੈਂ ਉਹਨੂੰ ਚੰਗਾ ਭਲਾ ਕਿਹਾ ਸੀ ਵੀ ਭਾਈ ਤੂੰ ਟਿਫਨ ਤਿਆਰ ਕਰਕੇ ਰੱਖਿਆ, ਵੀ ਉਹਨੇ ਵੀ ਸਕੂਲ ਜਾਣਾਗਾ।
ਕੋਈ ਗੱਲ ਨਹੀਂ ਮੰਮੀ, ਭੁੱਲ ਗਈ ਹੋਊਗੀ।
ਭੁੱਲਦੀ ਕਾਹਤੋਂ ਆ ਗਈ? ਬੈਰ ਤਾਂ ਕਰਦੀ ਹੈਗੀ, ਭੁੱਲੀ ਨਹੀਂ ਹੈਗੀ। ਕਿਹੜਾ ਸਕੂਲ ਜਾਣ ਦੀ ਕਾਹਲ ਸੀ ਵੀ ਮੈਂ ਵਗ ਜਾ ਉਹਦੇ ਨਾਲ।
ਬੈਪ ਤਾਂ ਕੀ ਕਰਦੀ ਹੈ ਮੰਮੀ, ਭੁੱਲ ਗਈ ਹੋਊਗੀ, ਲੇਟ ਹੋਈ ਜਾਂਦੇ ਸੀ ਪਹਿਲੀ ਉਹ ਵੀ। ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਆ।
ਕਾਹਦਾ ਲੇਟ ਹੋਈ ਜਾਂਦੇ ਸੀ ਨਾ? ਮੈਨੂੰ ਐਂ ਦੱਸ, ਜਵਾਕ ਤਾਂ ਸਾਰੇ ਟੂਰ ਤੇ ਜਾਣਗੇ, ਵੀ ਇਹ ਉੱਥੇ ਇਕੱਲੀ ਕੀ ਕਰੂਗੀ?
ਓਹੋ ਮੰਮੀ, ਜੇ ਸਾਰੇ ਬੱਚੇ ਟੂਰ ਤੇ ਵਗ ਜਾਣ, ਟੀਚਰਾਂ ਨੂੰ ਤਾਂ ਜਾਣਾ ਪੈਂਦਾ ਹੀ ਹੁੰਦਾ ਫਿਰ ਵੀ ਸਕੂਲ 'ਚ।
ਚੰਗਾ ਨਹੀਂ, ਤੂੰ ਵੀ ਤਾਂ ਉਸੇ ਦੀ ਸਾਈਡ ਲਏਂਗੀ, ਪਤਾ ਨਹੀਂ ਉਹਨੇ ਕੀ ਘੋਲ ਕੇ ਪਾਇਆ ਤੇਰੇ ਸਿਰ 'ਚ।
ਓਹੋ, ਘੋਲ ਕੇ ਪਾਉਣ ਨੂੰ ਕੀ ਪਾਤਾ ਮੰਮੀ ਉਹਨੇ? ਵਿਚਾਰੀ ਅੱਗੇ ਵੀ ਤਾਂ ਤਿਆਰ ਕਰਦੀ ਸੀ ਟਿਫਨ, ਅੱਜ ਲੇਟ ਹੋਈ ਜਾਂਦੇ ਸੀ। ਕੋਈ ਗੱਲ ਨਹੀਂ, ਮੈਂ ਕਰ ਲੂੰਗੀ, ਫਿਰ ਕਿੱਡੀ ਗੱਲ ਹੋ ਗਈ।
ਕਰ ਲਈ ਭਾਈ, ਤੂੰ ਕਰ ਲਈ, ਤੂੰ ਲੱਗੀ ਰਹਿ ਉਹਨਾਂ ਦੇ ਮਗਰ, ਉਹ ਤਾਂ ਤੁਰ ਜਾਂਦੀ ਹੈ, ਮੁੜ ਕੇ ਕੰਮ ਤੂੰ ਕਰ ਲਿਆ ਕਰ। ਮੈਂ ਤਾਂ ਤੇਰੇ ਭਲੇ ਦੀ ਗੱਲ ਕਰਦੀ ਹੈਗੀ।
ਮਾਂ ਗੱਲ ਲੱਗ ਮੰਮੀ, ਮਾਂ ਗੱਲ ਲੱਗਣ ਨੂੰ ਕੀ ਲੱਗ ਗਈ? ਸਵੇਰੇ ਸਾਰਾ ਕੰਮ ਕਰਕੇ ਜਾਂਦੀ ਹੈ, ਸ਼ਾਮ ਨੂੰ ਫੇਰ ਆ ਕੇ ਕਰਦੀ ਹੈ ਕੰਮ।
ਨੇ ਕੀ ਕੰਮ ਕਰਕੇ ਜਾਂਦੀ? ਚਾਰ ਰੋਟੀਆਂ ਹੀ ਪਕਾਉਂਦੀ ਆ, ਹੋਰ ਕੀ ਕਰਕੇ ਜਾਂਦੀ ਆ? ਭਾਂਡੇ ਤਾਂ ਮੈਂ ਚੱਕੇ ਹੈਗੇ ਹੈ, ਕੱਪੜੇ ਦਾ ਢੇਰ ਲੱਗਿਆ ਪਿਆ, ਉਹ ਨਹੀਂ ਧੋਤਾਗਾ। ਉਹਨੂੰ ਮੈਂ ਐਂ ਕਿਹਾ ਸੀ ਅੱਜ ਵੀ ਭਾਈ ਕੱਪੜੇ ਧੋ ਲਾ ਤੂੰ ਘਰੇ ਰਹਿ ਕੇ ਅੱਜ, ਸਵੇਰੇ ਵਗ ਜੀ ਸਕੂਲ।
ਅੱਛਾ, ਕੱਪੜੇ ਰਹਿ ਗਏ, ਕੱਪੜਿਆਂ ਦੀ ਕਿੱਡੀ ਗੱਲ ਹੈ ਮੰਮੀ, ਮੈਂ ਧੋ ਦੂੰਗੀ। ਮੈਂ ਕਰਦੀ ਆ, ਮਸ਼ੀਨ 'ਚ ਕੱਪੜੇ ਪਾ ਦਿੰਨੀ ਆ, ਕੱਢ ਤੁਸੀਂ ਦਿਓ।
ਹੂੰ, ਇੱਕੋ ਹੀ ਗੱਲ ਹੈ ਆਨੰਦ ਭਰਜਾਈ ਦੀ ਤੁਹਾਡੀ, ਉਹੀ ਆਹੀ ਗੱਲ ਤਾਂ ਉਹ ਕਹਿ ਕੇ ਗਈ ਹੈ ਮੈਨੂੰ, ਮੈਂ ਮਸ਼ੀਨ 'ਚ ਪਾ ਦਿੰਨੀ ਆ ਕੱਪੜੇ, ਤੁਸੀਂ ਕੱਢ ਕੇ ਸੁੱਕਣੇ ਪਾ ਦਿਓ।
ਫਿਰ ਸੁੱਕਣੇ ਪਾਉਣੇ ਨੇ ਮੰਮੀ।
ਬਈ ਮੇਰੇ ਤੋਂ ਤਾਂ ਹੁੰਦਾ ਨਹੀਂ ਕੰਮ। ਹਾਂ,
ਮੰਮੀ, ਆ ਦੋ ਕੁ ਤਾਂ ਕੰਮ ਹੁੰਦੇ ਨੇ, ਸਾਰੇ ਕਰ ਜਾਂਦੀ ਹੈ ਵਿਚਾਰੀ, ਮੈਥੋਂ ਵੀ ਨਹੀਂ ਕਰਵਾਉਂਦੀ ਹੁਣ ਤਾਂ ਕੰਮ, ਮੈਂ ਵੀ ਵਿਹਲੀ ਤੁਰ ਜਾਂਦੀ ਆ।
ਤੂੰ ਕਿਹੜਾ ਬਸ ਵਿਹਲੀ ਤੁਰ ਜਾਂਦੀ, ਮੈਨੂੰ ਐ ਤਾਂ ਦੱਸ।
ਲੈ ਵਿਹਲੀ ਹੁੰਨੀ ਆ।
ਨਾਲ ਤਾਂ ਉਹਦੇ ਲੱਗੀ ਰਹਿੰਦੀ ਆ ਸਾਰੀ ਦਿਹਾੜੀ, ਉਹ ਕੱਲੀ ਕੋਈ ਨਹੀਂ ਕਰਦੀ ਆ, ਦੋਨੇ ਆਪਾਂ ਨਾਲ ਲੱਗਦੇ ਆ, ਫੇਰ ਕੰਮ ਨਿਬੜਦਾਗਾ।
ਮੈਂ ਕਿੱਦੇ ਕੀਤਾ ਮੰਮੀ ਕੰਮ? ਮੈਂ ਤਾਂ ਸਵੇਰੇ ਉੱਠਦੀ ਆ, ਆਪਦਾ ਸਕੂਲ ਵਗ ਜਾਂਦੀ ਆ।
ਹਾਂ, ਨਹੀਂ ਚੰਗਾ ਭੈਣੇ, ਜਾ ਉਹਦਾ ਟਿਫਨ ਪੈਕ ਕਰ ਲੈ ਤੇ ਵਗ ਜਾ, ਲੱਗੀ ਰਹਿ ਉਹਦੇ ਮਗਰ।
ਚੱਲ ਕੋਈ ਨਾ, ਟਿਫਨ ਤਾਂ ਮੈਂ ਤਿਆਰ ਕਰ ਲਊ, ਤੁਸੀਂ ਐਵੇਂ ਨਾ ਬੋਲਿਆ ਕਰੋ ਉਹਨੂੰ।
ਨਾ ਬੋਲਾਂ ਕਿਉਂ ਨਾ, ਜਦੋਂ ਸਾਰੇ ਘਰ ਦੇ ਕੰਮ ਪਏ ਹੈਗੇ, ਕੱਪੜਾ ਇੱਕ ਨਹੀਂ ਪਾਉਣ ਵਾਸਤੇ ਔਰ ਢੇਰ ਲੱਗਿਆ ਪਿਆ, ਕੌਣ ਧੋਊਗਾ?
ਕੱਪੜੇ ਕੋਈ ਨਾ ਧੋਤੇ ਜਾਣਗੇ, ਮੈਂ ਧੋ ਜੂੰਗੀ।
ਧੋ ਦੀ ਫਿਰ, ਲੱਗ ਜਾ ਉਹਦੇ ਮਗਰ, ਧੋ ਦੀ। ਤੈਨੂੰ ਬਾਹਲਾ ਉਹਦਾ ਹੇਜ ਆਉਂਦਾਗਾ, ਮੈਥੋਂ ਨਹੀਂ ਹੁੰਦਾ ਕੁਛ।
ਕੋਈ ਨਾ ਮੰਮੀ, ਧੋ ਦੂੰਗੀ।
ਲੈ, ਉਹ ਬੰਦ ਕਿਉਂ ਕਰਤਾ ਤੁਸੀਂ ਨੇ? ਅੰਦਰ ਜਾ ਕੇ ਬੰਦ ਕਰ ਲਿਓ ਹੁਣ।
ਮੇਰੀ ਗੱਲ ਚੁੱਪਚਾਪ ਮੇਰੀ ਗੱਲ ਸੁਣ, ਖੜ ਜਾ ਪਹਿਲਾਂ, ਅੰਦਰ ਨਾ ਜਾਈਂ। ਤੂੰ ਐਂ ਕਰ, ਤੂੰ ਕੱਲੀ ਜਾ ਅੰਦਰ ਤੇ ਮੈਂ ਇੱਥੇ ਖੜ ਕੇ ਦੇਖਦਾ ਵੀ ਬੇਬੇ ਕੀ ਕਹਿੰਦੀ ਹੈ, ਤੇ ਜਾ ਕੇ ਤੂੰ ਐਂ ਕਹਿ ਦੀ ਉਹ ਤਾਂ ਗਏ ਟੂਰ ਤੇ, ਠੀਕ ਹੈ?
ਹੂੰ ਪਰ ਕਾਹ ਤੋਂ?
ਉਹ ਕੁਛ ਨਹੀਂ ਹੁੰਦਾ, ਇੱਕ ਵਾਰੀ ਦੇਖਣ ਦਾ ਦੇ ਕੀ ਕਰਦੀ ਹੈ ਮੰਮੀ। ਜੇ ਮੈਂ ਟੂਰ ਤੇ ਜਾ ਵੜਦਾ ਫੇਰ ਹੀ ਮੈਨੂੰ ਪਤਾ ਲੱਗੂਗਾ ਹੁਣ ਇੱਥੇ ਖੜ ਕੇ।
ਯਾਰ ਕੀ ਹੈ, ਇੱਕ ਤਾਂ ਮੰਮੀ ਦੀ ਵਜ੍ਹਾ ਕਾਰਨ ਆਪਾਂ ਹਾਫ ਡੇ ਛੁੱਟੀ ਮਾਰ ਕੇ ਆ ਗਏ, ਦੱਸ ਉੱਥੇ ਬਹਾਨਾ ਲਾਉਣਾ ਪੈ ਗਿਆ ਵੀ ਕਿਸੇ ਦੀ ਡੈਥ ਹੋ ਗਈ, ਕਿਸੇ ਦੀ ਹੋਰ।
ਤੇ ਫਿਰ ਹੁਣ ਵੀ ਮੰਮੀ ਦੀ ਵਜ੍ਹਾ ਨਾਲ ਹੀ ਮੈਂ ਕਹੀ ਜਾਂਦਾ, ਗੱਲ ਸਮਝਦੀ ਵੀ ਹੁੰਦੀ ਹੈ।
ਤੁਸੀਂ ਇਹੀ ਦੇਖਣਾ ਚਾਹੁੰਦੇ ਨੇ ਵੀ ਤੁਹਾਡੀ ਗੈਰ ਹਾਜ਼ਰੀ 'ਚ ਮੇਰੇ ਨਾਲ ਕੀ ਕੁਛ ਹੁੰਦਾ ਹੈ?
ਹਾਂ।
ਬਸ ਫਿਰ ਦੇਖ ਲਿਓ, ਤੁਹਾਡੇ ਸਾਹਮਣੇ ਆ, ਤੁਸੀਂ ਇੱਥੇ ਹੀ ਖੜੇ ਰਹੇ ਹੋ।
ਬਸ ਫਿਰ ਖੜਾ ਮੈਂ ਇੱਥੇ ਦੇਖਦਾ।
ਬੋਝ ਕੇ ਤੁਹਾਡੇ ਅੰਦਰ ਵੜ ਜਾਓ ਨਾਲੇ ਹੁਣ।
ਹਾਂ।
ਲੈ ਕਮਾਲ ਦੀ ਗੱਲ ਐ, ਇਹ ਕਿਵੇਂ ਅੱਜ ਬਾਰਾਂ ਵਜੇ ਮੁੜੇ ਈ? ਕੱਲੀ ਤੁਰੀ ਆਉਂਦੀ ਐ। ਮੁੰਡਾ ਇਹ ਤਾਂ ਕਹਿੰਦਾ ਸੀ ਮੈਂ ਜਾਂਦਾ ਨਹੀਂ ਟੂਰ ਤੇ, ਆ ਗਿਆ ਮੈਨੂੰ ਤਾਂ ਲੱਗਦਾ। ਕਿਵੇਂ ਸਦੇਹਾ ਹੀ ਆ ਗਈ ਅੱਜ?
ਹਾਫ ਡੇ ਲੈ ਕੇ ਆਈ ਆ।
ਹੂੰ ਤੇ ਉਹ ਗਿਆ ਮੁੰਡਾ ਕੰਮ ਟੂਰ ਤੇ?
ਹਾਂ, ਉਹ ਟੂਰ ਤੇ ਵਗ ਗਏ, ਹੁਣ ਜਾਣਾ ਹੀ ਸੀ ਮੰਮੀ ਉਹਨਾਂ ਨੇ ਤਾਂ। ਮੈਂ ਵੀ ਪਤਾ ਤੁਹਾਡੇ ਕ- ਕੱਪੜਿਆਂ ਵਾਲੇ ਕੰਜਰ ਕਿੱਤੇ ਪਿੱਛੇ ਆਈ ਆ, ਅੱਧੀ ਛੁੱਟੀ ਲੈ ਕੇ। ਨਾਲੇ ਉਹ ਤਾਂ ਮੈਨੂੰ ਬੋਲਦੇ ਸੀਗੇ ਵੀ ਤੁਸੀਂ ਮੈਡਮ ਟੂਰ ਤੇ ਵੀ ਨਹੀਂ ਗਏ, ਹੁਣ ਤੁਸੀਂ ਸਕੂਲ 'ਚ ਵੀ ਭੱਜ ਰਹੇ ਹੋ। ਬਹਾਨਾ ਮਾਰ ਕੇ ਆਈ ਆ, ਸਾਡੀ ਰਿਸ਼ਤੇਦਾਰੀ 'ਚ ਕਿਸੇ ਦੀ ਡੈਥ ਹੋ ਗਈ ਸਰ, ਮੈਨੂੰ ਅਰਜੈਂਟ ਛੁੱਟੀ ਦੇ ਦਿਓ।
ਅੱਛਾ, ਹੁਣ ਤੂੰ ਕੱਪੜਿਆਂ ਨੂੰ ਕੰਜਰ ਕੀਤਾ ਕਹੇਂਗੀ ਨਾ? ਜੇ ਤੈਨੂੰ ਇੰਨੀ ਫਿਕਰ ਸੀ ਫਿਰ ਸਵੇਰੇ ਹੀ ਨਾ ਜਾਂਦੀ, ਉਹ ਤੈਨੂੰ ਰੋਕਿਆ ਸੀਗਾ, ਰੁਕ ਜਾਂਦੀ ਘਰੇ। ਹੁਣ ਆਈ ਆ ਬਹਾਨਾ ਮਾਰ ਕੇ।
ਆ ਜਿਹੜਾ ਤੁਹਾਡਾ ਕੱਪੜਿਆਂ ਵਾਲਾ ਫੂਕਣਾ ਫੂਕਣਾ ਸੀ ਨਾ, ਤਾਂ ਛੁੱਟੀ ਲੈਣੀ ਪਈ ਮੈਨੂੰ। ਨਾਲੇ ਮੈਂ ਤਾਂ ਸਵੇਰੇ ਵੀ ਰਹਿ ਜਾਂਦੀ ਜੇ ਮੇਰਾ ਬੱਸ ਚੱਲਦਾ ਹੁੰਦਾ ਤਾਂ। ਤੁਹਾਨੂੰ ਪਤਾ ਨਾ ਅਟੈਂਡੈਂਸ ਇੱਕ ਵਾਰ ਲਗਾਉਣੀ ਜ਼ਰੂਰੀ ਹੁੰਦੀ ਹੈ ਸਕੂਲ 'ਚ।
ਹੁੰਦੀ ਹੈ ਜ਼ਰੂਰੀ ਨਾ। ਨਾਲੇ ਮੈਨੂੰ ਐਂ ਦੱਸ, ਉਹ ਮੈਨੂੰ ਗੱਪ ਮਾਰ ਕੇ ਕਿਉਂ ਗਿਆ ਗਾ ਹੈ? ਸਵੇਰੇ ਤਾਂ ਕਹਿੰਦਾ ਸੀ ਮੈਂ ਜਾਂਦਾ ਨਹੀਂ ਗਾ ਟੂਰ ਤੇ, ਤੇ ਹੁਣ ਵਗ ਵੀ ਗਿਆ।
ਨਾ ਤੁਸੀਂ ਇਹੀ ਭਾਲਦੇ ਸੀ ਵੀ ਉਹ ਟੂਰ ਤੇ ਜਾਵੇ ਨਾ ਮੰਮੀ। ਨਾਲੇ ਆਉਣ ਸਾਰ ਬੰਦੇ ਨੂੰ ਚਾਹ ਪਾਣੀ ਪੁੱਛੀਦਾ ਹੁੰਦਾ ਹੈ। ਬੇਸ਼ੱਕ ਮੈਂ
ਕਿਉਂ ਚ ਚਾਹ ਪਾਣੀ ਤੈਨੂੰ ਮੈਂ ਪੁੱਛਾਂ ਹੈ? ਕਮਾਲ ਦੀ ਗੱਲ ਹੈ ਤੇਰੀ ਤਾਂ। ਚਾਰ ਪੈਸੇ ਕੀ ਕਮਾਉਣੀ ਹੈਗੀ, ਤੂੰ ਤਾਂ ਮੇਰੇ ਸਿਰ 'ਚ ਹੀ ਗਲੀਆਂ ਕਰਨ ਲੱਗ ਗਈ ਐ।
ਤੁਸੀਂ ਲਿੱਸੇ ਨਹੀਂ ਹੁੰਦੇ ਜੇ ਬੰਦੇ ਨੂੰ ਪਾਣੀ ਪੁੱਛ ਲਓਗੇ ਤਾਂ। ਜੇ ਮੈਂ ਘਰੇ ਨਾ ਹੋਵਾਂ, ਪਿੱਛੋਂ ਕੋਈ ਰਿਸ਼ਤੇਦਾਰ ਆ ਜੇ, ਜੱਸੀ ਵੀ ਘਰੇ ਨਹੀਂ ਹੁੰਦੀ, ਫਿਰ ਤੁਸੀਂ ਚਾਹ ਪਾਣੀ ਬਣਾਉਂਦੇ ਨਹੀਂ, ਕਈ ਮੋੜ ਦਿੰਦੇ ਹੋ।
ਮੈਂ ਕਿਉਂ ਚਾਹ ਪਾਣੀ ਬਣਾਵਾਂ? ਕਾਹਦੇ ਵਾਸਤੇ ਬਣਾਵਾਂ? ਮੈਨੂੰ ਕਿਹੜਾ ਤੁਸੀਂ ਖਰਚਾ ਦਿੰਦੇ ਹੋਗੇ? ਤਨਖਾਹ ਤੂੰ ਆਪਦੀ ਜੇਬ 'ਚ ਪਾ ਲੈਣੀ, ਉਧਰੋਂ ਮੁੰਡਾ ਆਪਦੀ ਜੇਬ 'ਚ ਪਾ ਲੈਂਦਾ, ਮੈਂ ਤਾਂ ਇੱਥੇ ਬੈਠੀ ਆ ਨਾ ਇਕੱਲੀ।
ਮੰਮੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀ ਸੀ ਵੀ ਅਸੀਂ ਆਪਣੇ ਵਾਸਤੇ ਨਹੀਂ ਕਮਾਉਂਦੇ, ਅਸੀਂ ਆਪਣੇ ਫਿਊਚਰ ਵਾਸਤੇ ਕਮਾਉਂਦੇ ਆ, ਆਪਣੇ ਪਰਿਵਾਰ ਵਾਸਤੇ। ਨਾਲੇ ਤੁਸੀਂ ਵੀ ਉਸੇ ਚੋਂ ਖਾਂਦੇ ਹੋ ਤੇ ਨਾਲੇ ਤੁਹਾਨੂੰ ਇੰਨੀ ਜੇ ਲੋੜ ਹੈ ਤਨਖਾਹ ਦੀ, ਤੁਹਾਡੀ ਕੁੜੀ ਵੀ ਦਸ ਹਜ਼ਾਰ ਰੁਪਏ ਮਹੀਨੇ ਦਾ ਕਮਾਉਂਦੀ ਹੈ, ਉਹ ਲੈ ਲਿਆ ਕਰੋ।
ਲੈ ਉਹਦੇ ਦਸ ਹਜ਼ਾਰ ਨਾਲ ਕੀ ਹੋਊਗਾ ਮੈਨੂੰ ਐਂ ਦੱਸੀ? ਉਹਦਾ ਨਹੀਂ ਕੁਝ ਮੈਂ ਕਰਨਾਗਾ, ਕੱਲ ਨੂੰ ਉਹ ਵਿਆਹ ਕੇ ਨਹੀਂ ਤੋਰਨੀ।
ਮੰਮੀ ਤੁਸੀਂ ਇਕੱਲੇ ਵਿਆਹ ਕੇ ਤੋਰੋਗੇ?
ਹਾਂ।
ਅਸੀਂ ਭੱਜ ਗਏ, ਅਸੀਂ ਕਹਿੰਦੇ ਵੀ ਅਸੀਂ ਉਹਦੇ ਵਿਆਹ 'ਤੇ ਪੈਸੇ ਨੀ ਲਾਉਂਦੇ ਜੱਸੀ ਵਾਸਤੇ।
ਨਾਲੇ ਭਾਈ ਮੇਰੀ ਮੇਰੀ ਸੁਣ ਲੈ ਗੱਲ, ਬਾਹਲੀਆਂ ਗੱਲਾਂ ਨਾ ਕਰ ਮੇਰੇ ਨਾਲ। ਮੈਂ ਤੈਨੂੰ ਦੱਸਦੀ ਗੱਲ ਵੀ ਮੈਂ ਤਾਂ ਜਾਂ ਤਾਂ ਤੂੰ ਕੰਮ ਤੋਂ ਹਟ ਜਾ ਭਈ ਉਹਦੇ, ਠੀਕ ਹੈ ਨਾ? ਤੇ ਨਹੀਂ ਤਨਖਾਹ ਜਿਹੜੀ ਹੁੰਦੀ ਹੈ ਮੈਨੂੰ ਇੱਕ ਮਹੀਨੇ ਦੀ ਤੂੰ ਤੂੰ ਦਿਆ ਕਰ ਤੇ ਇੱਕ ਮਹੀਨੇ ਦੀ ਉਹ ਦਿਆ ਦਿਆ ਕਰ ਬਸ।
ਲੈ
ਤੇ ਨਹੀਂ ਮੈਂ ਕਰੂੰਗੀ ਇਕੱਠੇ ਤੋਂ ਬਾਅਦ, ਮੈਂ ਤੁਹਾਨੂੰ ਦੱਸਦੀ ਗੱਲ।
ਇਹ ਇਹ ਕੀ ਹਿਸਾਬ ਕਿਤਾਬ ਹੋਇਆ ਮੰਮੀ ਤੁਹਾਡਾ? ਹੁਣ ਤੁਸੀਂ ਆਪਣਾ ਫੈਸਲਾ ਮਿੰਟ 'ਚ ਬਦਲ ਵੀ ਲਿਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਅਸੀਂ ਰੁਪਈਆ ਨਹੀਂ ਦਿੰਦੇ ਕਿਸੇ ਨੂੰ, ਨਾ ਅਸੀਂ ਆਪਦੇ ਖਰਚੇ ਵਾਸਤੇ ਕਿਸੇ ਤੋਂ ਮੰਗਦੇ ਆਂ।
ਫੇਰ ਰੁਪਈਆ ਨਹੀਂ ਦਿੰਦੇ ਨਾ,
ਜੱਸੀ ਦਾ ਵਿਆਹ ਕਰਾਂਗੇ ਠਾਠ ਬਾਠ ਨਾਲ ਅਸੀਂ ਕਰਾਂਗੇ, ਤੁਹਾਡੇ ਤੋਂ ਰੁਪਈਆ ਵੀ ਨਹੀਂ ਮੰਗਦੇ।
ਨਹੀਂ ਰੁਪਈਆ ਦਿੰਦੇ ਨਾ ਤਾਂ ਮੈਂ ਤੁਹਾਡੀ ਗੋਲੀ ਨਹੀਂ ਲੱਗੀ ਹੋਈ ਵੀ ਜਿਹੜੇ ਮੈਂ ਤੁਹਾਡੇ ਜੂਠੇ ਭਾਂਡੇ ਮਾਂਜਾਂ। ਕਹਿ ਤੂੰ ਤਾਂ ਮਿੰਟਾਂ ਨਾਲ ਨਹੀਂ ਦਿੰਦੇ।
ਕੀ ਗੱਲ ਹੋ ਗਈ ਮਾਤਾ? ਹੈ ਕਦੋਂ ਦਾ ਸੁਣੀ ਜਾਂਦਾ ਮੈਂ ਬਾਹਰ ਖੜਾ।
ਨਾ ਤੂੰ ਕਿੱਥੋਂ ਆ ਗਿਆ? ਇਹ ਤਾਂ ਕਹਿੰਦੀ ਸੀ ਟੂਰ ਤੇ ਗਿਆ ਗਾ। ਇਹ ਤਾਂ ਮਤਲਬ ਤੁਸੀਂ ਮੈਨੂੰ ਝੂਠ ਬੋਲਦੇ ਹੋ ਦੋਨੇ ਜਣੇ।
ਕੋਈ ਝੂਠ ਨਹੀਂ ਬੋਲਿਆ ਮਾਤਾ ਮੈਂ ਤੈਨੂੰ। ਮੈਂ ਤਾਂ ਤੈਨੂੰ ਸਵੇਰੇ ਹੀ ਕਹਿਤਾ ਸੀਗਾ ਵੀ ਮੈਂ ਨਹੀਂ ਜਾਂਦਾ ਟੂਰ ਤੇ। ਮੈਂ ਤਾਂ ਸਿਰਫ ਬਸ ਤੇਰੀਆਂ ਗੱਲਾਂ ਸੁਣਦਾ ਮਾਰਾ ਖੜਾ ਸੀ ਬਾਹਰ ਵੀ ਤੂੰ ਕੀ ਕਹਿੰਨੀ ਐ। ਜੇ ਮੈਂ ਟੂਰ ਤੇ ਵਗ ਵੀ ਜਾਂਦਾ ਤਾਂ ਤੂੰ ਲਵਪ੍ਰੀਤ ਨਾਲ ਆਹੀ ਵਿਹਾਵ ਕਰਨਾ ਸੀਗਾ।
ਚੱਲ ਵਧੀਆ ਹੋ ਗਿਆ ਜਿਹੜਾ ਤੂੰ ਨਹੀਂ ਗਿਆ। ਜਿਹੜੀ ਗੱਲ ਮੈਂ ਇਹਨੂੰ ਕਹਿਣੀ ਸੀ ਹੁਣ ਤੂੰ ਵੀ ਬੈਠ ਕੇ ਸੁਣ ਲੈ ਬਸ ਮੇਰੀ।
ਕੀ ਸੁਣਨਾ ਸੁਣਾ ਮਾਤਾ, ਤੇਰੀਆਂ ਹੀ ਸੁਣੀ ਜਾਂਦਾ ਮੈਂ, ਕਿੰਨੇ ਦਿਨ ਹੋ ਗਏ।
ਕੀ ਸੁਣੀ ਆ ਨਾ?
ਹੂੰ
ਮੈਂ ਤਾਂ ਤੁਹਾਨੂੰ ਗੱਲ ਇੱਕ ਨਿਮੇੜਤੀ, ਜਾਂ ਤਾਂ ਮੈਨੂੰ ਇੱਕ ਜਣਾ ਤਨਖਾਹ ਦੇ ਦਿਆ ਕਰੋ ਮਹੀਨੇ ਦੀ, ਠੀਕ ਹੈ ਨਾ, ਤੇ ਨਹੀਂ ਮੈਂ ਤਾਂ ਪੰਚਾਇਤ ਇਕੱਠੀ ਕਰੂੰਗੀ ਭਾਈ। ਮੈਂ ਵੀ ਕੁੜੀ ਦਾ ਕੁਝ ਬਣਾਉਣਾ, ਕੱਲ ਨੂੰ ਕੁੜੀ ਵਿਆਹੁਣ ਵਾਲੀ ਹੋਈ ਪਈ ਹੈ ਮੇਰੀ।
ਨਾ ਕੁੜੀ ਦਾ ਤੂੰ ਬਣਾਉਣਾ ਮਾਤਾ, ਮੈਂ ਨਹੀਂ ਹੈਗਾ, ਪਿਓ ਨਹੀਂ ਹੈਗਾ। ਨਾ ਪਿਓ ਦੇ ਹੱਥ ਕਬੀਲਦਾਰੀ ਆ, ਪਿਓ ਤਾਂ ਮੰਗੇ ਸਾਥੋਂ ਹਿੱਸਾ, ਤੂੰ ਕਿਉਂ ਮੰਗਦੀ ਐ? ਤੂੰ ਕੀ ਕਰ ਦੇਂਗੀ ਕੁੜੀ ਦਾ?
ਅੱਛਾ ਅੱਛਾ, ਮੈਂ ਕੁਝ ਕਰ ਨਹੀਂ ਸਕਦੀ ਹੈ?
ਹਾਂ
ਸਾਰਾ ਕੁਝ ਲੀੜਾ ਲੱਤਾ ਤਾਂ ਮੈਂ ਹੀ ਬਣਾਉਂਗੀ, ਪਿਓ ਨਹੀਂ ਬਣਾਉਂਦਾਗਾ। ਜੇ ਉਹਨੂੰ ਇੰਨੀ ਫਿਕਰ ਹੋਏ ਧਰਨਿਆਂ ਤੇ ਨਾ ਜਾ ਜਾ ਕੇ ਬੈਠੇ ਹੋ।
ਜਦੋਂ ਲੀੜਾ ਲੱਤਾ ਲੈ ਕੇ ਆਉਣਾ ਹੋਇਆ ਨਾ, ਤੁਹਾਨੂੰ ਪੈਸੇ ਮਿਲ ਜਾਣਗੇ। ਨਾਲੇ ਹਾਲੇ ਕਿਹੜਾ ਜੱਸੀ ਵਾਸਤੇ ਮੁੰਡਾ ਵੇਖ ਲਿਆ ਕਿ ਉਹਦੀ ਅੰਗੇਜਮੈਂਟ ਹੋ ਗਈ ਵੀ ਹੁਣੇ ਵਿਆਹ ਮੰਗਦੇ ਅਗਲੇ।
ਭਾਈ ਜੇ ਹੁਣ ਤੋਂ ਤਿਆਰੀ ਕਰਨ ਲੱਗਾਂਗੇ ਤਾਂ ਫੇਰ ਹੀ ਹੈ।
ਤੇ ਨਾਲੇ ਬਾਪੂ ਨਾ ਮੇਰੀ ਗੱਲ ਸੁਣ ਮਾਤਾ, ਤੇ ਬਾਪੂ ਕਿਹੜਾ ਸ਼ੌਂਕ ਨੂੰ ਜਾ ਕੇ ਧਰਨਾ ਤੇ ਬੈਠਾ? ਜੇ ਫਸਲਬਾੜੀ ਜਿਹੜੀ ਆਪਣੀ ਮੰਡੀ ਦੇ ਵਿੱਚ ਪਈ ਆ ਉਹ ਵਿਕ ਜੇ, ਉਹਦੇ ਵਾਸਤੇ ਹੀ ਬੈਠਾ। ਚਾਰ ਪੈਸੇ ਘਰੇ ਆਉਣਗੇ ਫੇਰ ਹੀ ਆਉਣਗੇ ਜੇ ਫਸਲ ਵਿਕੂਗੀ।
ਆਹੋ, ਫਸਲ ਵੀ ਕੋਈ
ਉਹਨੂੰ ਕਿਹੜਾ ਸ਼ੌਂਕ ਆ ਉੱਥੇ ਜਾ ਕੇ ਬੈਠਣ ਦਾ?
ਉਹਨੂੰ ਘਰ ਦੀ ਤਾਂ ਟੈਨਸ਼ਨ ਹੈ ਨਹੀਂ ਵੀ ਘਰੇ ਕੀ ਹੋਈ ਜਾਂਦਾਗਾ।
ਘਰ ਦੀ ਟੈਨਸ਼ਨ ਤੂੰ ਹੈਗੀ ਤਾਂ ਹੈਗੀਆਂ ਕਰਨ ਵਾਲੀ, ਕਰੀ ਤਾਂ ਜਾਂਦੀ ਆ ਟੈਨਸ਼ਨ, ਨਾਲੇ ਸਾਨੂੰ ਪਾਈ ਜਾਂਦੀ ਆ।
ਹਾਂ
ਨਾਲੇ ਮਾਂ ਚੰਗੀ ਗੱਲ ਐ, ਧਰਨੇ ਤੇ ਗਿਆ ਬਾਪੂ, ਦੋ ਤਿੰਨ ਦਿਨ ਉਹਦੇ ਵਧੀਆ ਲੰਘ ਜਾਣਗੇ, ਘਰ ਦੇ ਕਲੇਸ਼ ਤੋਂ ਛੁਟਕਾਰਾ ਮਿਲ ਜਾਣਾ ਹੈ।
ਹੋਰ ਕੀ ਹੈਗਾ
ਨਾਲੇ ਬੰਦੇ ਕੋਲੇ ਨਾ,
ਆਹੋ, ਮੈਂ ਕਲੇਸ਼ ਪਾਉਣੀ ਆ, ਤੁਸੀਂ ਨਹੀਂ ਕੁਛ ਕਲੇਸ਼ ਪਾਉਂਦੇ।
ਮਾਤਾ ਗੱਲ ਸੁਣ ਲਾ, ਠੀਕ ਆ? ਜਿਹੜਾ ਜੱਸੀ ਲੈ ਕੇ ਆਉਂਦੀ ਆ ਨਾ ਰੁਪਈਏ ਕਮਾ ਕੇ, ਤੂੰ ਉਹ ਆਪਦੇ ਕੋਲ ਰੱਖ ਲਿਆ ਕਰ, ਤੇ ਜਿਹੇ ਜਿਹਾ ਸਾਥ ਹੋਇਆ ਸਿਰ ਟੱਕਣ ਅਸੀਂ ਆਪੇ ਕਰ ਦਾਂਗੇ। ਤੂੰ ਬਾਹਲੀ ਫਿਕਰ ਨਾ ਕਰ, ਠੀਕ ਆ ਨਾ?
ਨਾਲੇ ਉਹਦੇ ਵਾਸਤੇ ਦਾਜ ਬਣਾਉਣਾ ਕੋਈ ਔਖਾ ਨਹੀਂ ਹੁੰਦਾ ਹੈਗਾ ਮਾਂ, ਜਿਹਦੇ ਅਕਾਊਂਟ 'ਚ ਸੇਵਿੰਗ ਹੁੰਦੀ ਹੋਵੇ। ਅਸੀਂ ਸੇਵਿੰਗ ਕਿਉਂ ਕਰਦੇ ਆ? ਜੱਸੀ ਦੇ ਵਿਆਹ ਵਾਸਤੇ ਹੀ ਕਰਦੇ ਆ। ਕਦੇ ਵੇਖਿਆ ਫਾਲਤੂ ਫਜ਼ੂਲ ਪੈਸਾ ਖਰਚਦੇ ਹੋਏ?
ਮੈਨੂੰ ਕੀ ਪਤਾ ਭਾਈ ਵੀ ਤੁਸੀਂ ਪੈਸੇ ਜੋੜਦੇ ਹੋ ਕਿ ਕੀ ਕਰਦੇ ਹੋਗੇ। ਚੜ੍ਹਦੇ ਚੜ੍ਹਦਾ ਸੂਟ ਪਾਉਣੀ ਹੈਗੀ, ਨਵੇਂ ਤੋਂ ਨਵਾਂ ਤੇਰੇ ਕੋਲ ਪਰਸ ਹੁੰਦਾਗਾ।
ਲੈ ਦੇਖ ਲਓ, ਚੜ੍ਹਦੇ ਚੜ੍ਹਦੇ ਸੂਟ ਮੈਂ ਦੇਖਿਆ ਕਿ ਤੁਸੀਂ ਮੇਰੇ ਪਾਇਆ?
ਕਿਉਂ ਮਾਤਾ ਤੂੰ ਐਵੇਂ ਬੋਲੀ ਜਾਨੀ ਆ? ਹੁਣ ਕੱਪੜਾ ਲੀੜਾ ਤਾਂ ਪਾਉਣਾ ਹੀ ਹੈਗਾ ਕਿ ਹੁਣ ਇਹ ਵੀ ਪਾਉਣਾ ਛੱਡ ਦਈਏ?
ਆਹੋ, ਮੈਂ ਹੀ ਬੋਲਦੀ ਆ ਭਾਈ, ਤੁਸੀਂ ਬਾਹਲੇ ਸਿਆਣੇ ਆ, ਤੁਸੀਂ ਥੋ- ਸਿਆਣੇ ਜੰਮ ਲਏ ਮੈਂ।
ਹਾਂ ਗੱਲ ਸਿਆਣੇ ਦੀ ਨਹੀਂ ਹੈਗੀ, ਤੈਨੂੰ ਮੈਂ ਕਹਿ ਤਾ ਨਾ ਜਿਹੜਾ ਕੁਛ ਜੱਸੀ ਦਾ ਵਿਆਹ ਦੀ ਗੱਲ ਹੀ ਹੈ।
ਹਾਂ,
ਹੈ ਤੂੰ ਐਂ ਕਰ, ਦੇਖ ਮੁੰਡਾ, ਠੀਕ ਹੈ, ਅਸੀਂ ਆਪੇ ਕਰ ਦਾਂਗੇ ਵਿਆਹ। ਪੈਸੇ ਤੇ ਲਾ ਲਾਉਣਾ, ਪੈਸੇ ਤੇ ਲਾ ਅਸੀਂ ਲਾ ਦਾਂਗੇ, ਤੂੰ ਕਿਉਂ ਫਿਕਰ ਕਰਦੀ ਹੈਗੀ?
ਕਰ ਦੋਗੇ ਵਿਆਹ, ਮੈਨੂੰ ਪਤਾ ਹੀ ਹੈ ਤੁਸੀਂ ਕਿਹੋ ਜਿਹਾ ਕਰੋਗੇ।
ਹਾਂ
ਲੈ
ਹਾਂ,
ਉਹ ਜਿਹੇ ਜਿਹਾ ਕਹੇਂਗੀ ਉਹੇ ਜਿਹਾ ਕਰ ਦਾਂਗੇ, ਤੇਰੇ ਮਨ 'ਚ ਕੋਈ ਸ਼ੰਕਾ ਨਹੀਂ ਰਹਿਣ ਦਿੰਦੇ।
ਮਾਂ, ਸਾਡਾ ਵਿਆਹ ਤਾਂ ਇੰਨਾ ਵਧੀਆ ਤੁਸੀਂ ਕੀਤਾ ਵੀ ਨਹੀਂ ਸੀਗਾ, ਉਹਦਾ ਬਾਅਦ ਚੋਂ ਆਉਣ ਲੱਗੀ ਹੈ ਸਾਨੂੰ ਕਮਾਈ ਤਾਂ।
ਹਾਂ
ਹੁਣ ਜੱਸੀ ਵੇਲੇ ਤਾਂ ਅਸੀਂ ਸੋਚਿਆ ਵੀ ਚੱਲ ਸਾਡੇ ਤਾਂ ਸ਼ੌਕ ਨਹੀਂ ਪੂਰੇ ਹੋਏ, ਐਟਲੀਸਟ ਜੱਸੀ ਦੇ ਤਾਂ ਪੂਰੇ ਕਰ ਹੀ ਦੇਵਾਂਗੇ। ਪਰ ਜਿਹੜੇ ਸਾਨੂੰ ਤੁਹਾਡੇ ਲੱਛਣ ਨੇ ਨਾ ਮੰਮੀ, ਤੁਹਾਨੂੰ ਕਰਾਉਣਾ ਵੀ ਨਹੀਂ ਆਉਣਾ ਫਿਰ, ਸਿੱਧੀ ਜਿਹੀ ਗੱਲ ਹੈ।
ਪਤਾ ਹੀ ਹੈ ਮੈਨੂੰ ਜੱਸੀ ਦੇ ਕਿਹੜੇ ਸੌਂਕ ਪੂਰੇ ਕ- ਕਰਦੇ ਹੋ ਤੁਸੀਂ।
ਮੇਰੀ ਗੱਲ ਮਾਤਾ ਕਰਾਂਗੇ, ਸਾਰੇ ਸ਼ੌਂਕ ਪੂਰੇ ਕਰਾਂਗੇ। ਨਾਲੇ ਹੁਣ ਤੂੰ ਐਂ ਦੱਸ ਮੈਨੂੰ।
ਹਾਂ, ਨਾ ਮੈਨੂੰ ਐਂ ਦੱਸ, ਆਪ ਤਾਂ ਤੁਸੀਂ ਦੋਨਾਂ ਜਣਿਆਂ ਨੇ ਸਰਕਾਰੀ ਨੌਕਰੀ ਲੈ ਲਈ ਤੇ ਭੱਜ ਨੱਠ ਕੇ ਉਹਨੂੰ ਵੀ ਸਰਕਾਰੀ ਦਵਾ ਦਿੰਦੇ ਵਿਚਾਰੀ ਨੂੰ, ਉਹਦੀ ਜ਼ਿੰਦਗੀ ਬਣ ਜਾਂਦੀ।
ਹਾਂ ਅੱਛਾ, ਹੁਣ ਮੱਥਾ ਮਾਰਿਆ ਨਹੀਂਗਾ ਹੈ, ਕਿੰਨੇ ਥਾਂ ਤੇ ਤਾਂ ਜਾ ਕੇ ਤੇ ਮੈਂ ਪੇਪਰ ਭਰਾਏ ਆਗੇ ਹੈ।
ਹਾਂ,
ਜੇ ਕੋਈ
ਹਾਂ,
ਭਰਾਏ ਆ ਪੇਪਰ।
ਟੈਸਟ ਕਲੀਅਰ ਹੋਊਗਾ ਤਾਂ ਫੇਰ ਹੀ ਉਹਨੂੰ ਨੌਕਰੀ ਮਿਲੂਗੀ ਨਾ।
ਫੇਰ ਹੀ ਹੈਗਾ।
ਹੂੰ
ਨਾਲੇ ਸੂਟ ਕਿਹੜਾ ਉਹਨੂੰ ਲਿਆ ਕੇ ਦਿੰਦੇ ਅਸੀਂ? ਜੇ ਪਾਊਗੀ ਫੇਰ ਹੀ ਹੈ। ਉਹ ਪਏ ਨੇ ਸਮਿਆਉਣ ਦੇ ਤੋੜੇ ਡੇਗੇ।
ਤੇ ਕੀ ਕਰੇ ਭਾਈ, ਜਦੋਂ ਤੁਸੀਂ ਖਰਚਾ ਦਿੰਦੇ ਨਹੀਂਗੇ, ਜਿੰਨਾ ਕੁ ਉਹਦੇ ਕੋਲ ਹੁੰਦਾ ਅਗਲੀ ਆਪਦਾ ਇਕੱਠਾ ਕਰੀ ਜਾਂਦੀ ਆ ਉਹ।
ਫਿਰ ਨਾਲੇ ਤੂੰ ਕਹਿੰਦੀ ਆ ਵੀ ਉਹਦੇ ਵਿਆਹ ਵਾਸਤੇ ਪੈਸੇ ਜੋੜ ਦੋ, ਨਾਲੇ ਕਹਿੰਦੀ ਆ ਮੈਂ ਤੁਹਾਨੂੰ ਖਰਚਾ ਦੇ ਦੋ, ਫਿਰ ਅਸੀਂ ਜਾਈਏ ਕਿੱਧਰ
ਹਾਂ,
ਮੈਨੂੰ ਤਾਂ ਆਪ ਨਹੀਂ ਸਮਝ।
ਕਿੱਧਰ?
ਫਿਰ ਭਾਈ ਲੀੜਾ ਕੱਪੜਾ ਸਮਾਉਣ ਵਾਸਤੇ ਦੇਣੇ ਪੈਂਦੇ ਹੁੰਦੇ ਆ ਪੈਸੇ, ਉਹ ਕਿੱਥੋਂ ਲਿਆਊਗੀ ਉਹ ਜਵਾਕੜੀ?
ਹਾਂ, ਤੇ ਬਾਪੂ ਤੋਂ ਫੜ ਲਿਆ ਕਰੋ ਜੋ ਕਬੀਲਦਾਰੀ ਬਾਪੂ ਦੇ ਹੱਥ 'ਚ ਆ।
ਹਾਂ, ਆ ਬਾਪੂ ਵੀ ਤੁਹਾਡੇ ਵੱਲ ਦਾ ਹੀ ਹੈਗਾ।
ਦਸ ਹਜ਼ਾਰ ਰੁਪਏ ਜੱਸੀ ਮਹੀਨੇ ਦਾ ਲੈਂਦੀ ਹੈ, ਆਪਦੇ ਅਕਾਊਂਟ 'ਚ ਰੱਖਦੀ, ਕਿਸੇ ਨੂੰ ਦਿੰਦੀ ਨਹੀਂ ਹੈਗੀ।
ਹਾਂ, ਤੇ ਫਿਰ ਉਹ ਕਿੱਧਰ ਜਾਂਦੇ ਆ ਪੈਸੇ?
ਫੇਰ ਘੱਟੋ ਘੱਟ ਦੋ ਤਿੰਨ ਸੌ ਰੁਪਈਆ ਸੂਟ ਦੀ ਸਮਾਈ ਹੁੰਦੀ ਹੈ ਸਿੰਪਲ ਸੂਟ ਦੀ, ਉਹ ਤਾਂ ਦੇ ਹੀ ਸਕਦੀ ਹੈ ਨਾ।
ਹਾਂ,
ਅੱਛਾ, ਉਹ ਉਹ ਆਪਦੇ ਪੈਸੇ ਤੋਂ ਦਿਆ ਕਰੇ।
ਲੈ
ਤੇ ਫਿਰ ਹੋਰ ਮੰਮੀ, ਜਦੋਂ ਸੂਟ ਉਹਨੇ
ਹਾਂ, ਤੁਸੀਂ
ਮੰਮੀ, ਅਸੀਂ ਕਿਹੜਾ ਕਿਸੇ
ਆਪ ਪਾਉਣੇ ਆ।
ਤੁਸੀਂ ਆਪਦੇ ਕੋਲ ਫੜ ਲੈ ਡਾਈ ਚਲੋ।
ਤੁਸੀਂ ਕਿਸੇ ਨੂੰ ਰੋਟੀ ਪਾਣੀ ਖਾਣ ਦਓਗੇ, ਕਿਵੇਂ ਕਰੋਗੇ?
ਹਾਂ, ਜਾ ਖਾ ਲਓ ਰੋਟੀਆਂ,
ਤੁਹਾਡੇ ਕੰਜਰ ਕਿੱਤੇ ਪਿੱਛੇ ਅਸੀਂ ਅੱਧੀ ਛੁੱਟੀ ਮਾਰ ਕੇ ਆਏ ਆ।
ਮੇਰੀ ਗੱਲ ਸੁਣ ਲਾ ਮਾਂ, ਵੀ ਨਾ ਤਾਂ
ਰੋਟੀ ਖਾਣੀ ਖਾਣ ਦੋਗੇ।
ਕਮਾਲ ਹੋਈ ਪਈ ਐ। ਲੈ
ਨਾ ਤਾਂ ਇਹ ਡਿਊਟੀ ਕਰਨ ਹਟੇ ਤੇ ਨਾ ਅਸੀਂ ਤੈਨੂੰ ਇੱਕ ਤਨਖਾਹ ਫੜਾਈਏ, ਸਿੱਧੀ ਜੀ ਗੱਲ ਆ ਸਾਡੀ, ਠੀਕ ਆ ਨਾ?
ਬਸ ਠੀਕ ਹੈ ਫਿਰ, ਨਾ ਫੜਾਓ।
ਹਾਂ, ਬਾਪੂ ਨੂੰ ਆ ਜਾਂਦੇ, ਮੈਂ ਬਾਪੂ ਨਾਲ ਗੱਲ ਕਰੂੰਗਾ।
ਤੇ ਮੈਂ ਇੱਥੋਂ ਵੀ ਤੁਹਾਡਾ ਗੋਲਾ ਧੰਦਾ ਭਾਈ ਹੁੰਦਾ ਨਹੀਂ, ਨਾ ਮੈਂ ਤੁਹਾਡੇ ਕੱਪੜੇ ਧੋਵਾਂ, ਨਾ ਮੈਂ ਤੁਹਾਡਾ ਝਾੜੂ
ਹੂੰ।
ਕਿੱਦੇ ਕੀਤਾ ਹੈ?
ਪੋਚਾ ਕਰਾਂ ਤੇ ਨਾ ਮੈਂ ਤੁਹਾਡੀਆਂ ਰੋਟੀਆਂ ਪਕਾਵਾਂ,
ਕਹਿੰਦਾ ਕੌਣ ਹੈ?
ਕਿ ਕਿੱਦੇ
ਨਾ ਭਾਂਡੇ ਮਾਂਜਾਂ।
ਕਹਿੰਦਾ ਕੌਣ ਹੈ?
ਕੀਤਾ ਹੈ ਮੰਮੀ, ਕਿੱਦੇ ਕੀਤਾ ਹੈ? ਲਿਖ ਕੇ ਦੇ ਸਕਦੇ ਹੋ?
ਹਾਂ, ਮੈਂ ਨਹੀਂ ਕਰਦੀ ਕੁਛ ਵੀ। ਹਾਂ, ਰੋਜ਼ ਹੀ ਕਰਦੀ ਹਾਂ ਤੇਰੇ ਕਈ ਵਾਰ, ਹੋਰ ਕੌਣ ਕਰਦਾਗਾ?
ਅੱਛਾ, ਗਈ ਬਾਤ ਫਿਰ ਉਹ ਕੱਪੜੇ ਤਾਂ ਧੋਤੇ ਨਹੀਂ, ਉਹ ਮਸ਼ੀਨ ਭਰੀ ਪਈ ਐ।
ਹਾਂ, ਮੈਂ ਨਹੀਂ ਧੋਂਦੀ ਜਿੰਨਾ ਚਿਰ ਮੈਨੂੰ ਤਾਂ ਦਿੰਦੇ ਨਹੀਂ ਕੁਛ ਪੈਸੇ।
ਦੱਸ ਫਿਰ, ਪਹਿਲਾਂ ਕਿਹੜਾ ਧੋਨੇ ਹੋ ਤੁਸੀਂ?
ਹਾਂ,
ਕੋਈ ਗੱਲ ਨਹੀਂ, ਮੈਂ ਲਾਪੇ ਤੇ ਮੈਂ ਉਹਨੂੰ ਕਹਿ ਦਿੰਦਾ ਜੱਸੀ ਨੂੰ, ਜੱਸੀ ਆਪੇ ਕਰ ਦੂੰਗਾ।
ਤੁਸੀਂ ਕੰਮ ਵਾਲੀ ਰੱਖ ਲਓ, ਮੈਂ ਕਹਿੰਦੀ ਹਾਂ ਵਧੀਆ ਰੂ, ਨਾਲੇ ਮੇਰੀ ਜਾਨ ਸੌਖੀ ਹੋ ਜੂਗੀ। ਮੈਂ ਦੇ ਦਿਆ ਕਰੂੰ ਦੋ ਤਿੰਨ ਹਜ਼ਾਰ ਰੁਪਏ ਜਿਹੜਾ ਮਹੀਨੇ ਦਾ ਲਊਗੀ।
ਹਾਂ ਬਸ,
ਆਹੋ, ਉਧਰ ਤਾਂ ਦੇ ਦੇਂਗੀ, ਕੰਮ ਵਾਲਿਆਂ ਤਾਂ ਦੇ ਦੇਂਗੀ ਪੈਸੇ।
ਹਾਂ,
ਫਿਰ ਹੁਣ ਹੋਰ ਕੀ ਕਰੀਏ?
ਹਾਂ, ਕਰੀਏ
ਹੋਰ ਕੀ ਕਰਾਂ
ਹੈਂ?
ਹੋਰ।
ਫਿਰ ਬਾਈ? ਮੈਂ ਆਪਦੀ ਜਾਨ ਸੌਖੀ ਕਰਨੀ ਹੈ। ਮੈਂ ਸਕੂਲ ਚੋਂ ਥੱਕ ਕੇ ਆਉਣੀ ਆ।
ਤੇ ਤੂੰ ਤਾਂ ਸੌਖੀ ਆ, ਤੈਨੂੰ ਫਾਹਾ ਕਿਹਨੇ ਦਿੱਤਾ ਮੈਨੂੰ ਐ ਤਾਂ ਦੱਸ, ਸੌਖੀ ਆ ਤੂੰ?
ਲੈ ਹਲੇ ਫਾਹਾ ਦੇਣ ਚ ਕਸਰ ਰਹਿ ਗਈ।
ਉਹ ਮਾਂ, ਮੇਰੀ ਗੱਲ ਸੁਣ, ਹੁਣ ਤੂੰ ਐਸੀ ਤੇਰੇ ਨਾਲ ਕੱਲੀ ਨਾ ਮੱਥਾ ਮਾਰੀ ਜਾਂਦੇ ਆ, ਉੱਥੇ ਸੌ ਜਵਾਕ ਹੁੰਦਾ, ਸੌ ਜਵਾਕ ਨਾਲ ਮੱਥਾ ਮਾਰਦੇ ਆ, ਅਸੀਂ ਸੌਖੇ ਆਂਗੇ? ਤੁਸੀਂ ਐਵੇਂ ਬਣਾਈ ਜਾਂਦੇ ਸਾਨੂੰ ਮੂਰਖ।
ਚਾਰ ਵਜੇ ਉੱਠਦੀ ਆ ਮੈਂ, ਉਹਦੀ ਕੋਈ ਵੈਲਿਊ ਨਹੀਂ ਹੈਗੀ।
ਆਹੋ, ਮੈਂ ਮੂਰਖ ਬਣਾਉਣੀ ਆ ਤੁਹਾਨੂੰ।
ਚੱਲ ਰਹਿਣ ਦੇ ਲਾਭਿਤ, ਤੂੰ ਐਂ ਕਰ, ਰੋਟੀ ਬਣਾ ਕੇ ਲੈ ਕੇ ਆ ਯਾਰ, ਭੁੱਖ ਲੱਗੀ ਹੈਗੀ, ਸਾਰਾ ਦਿਨ ਹੋ ਗਿਆ ਉੱਥੇ ਜਵਾਕਾਂ ਨਾਲ ਮੱਥਾ ਮਾਰ ਕੇ ਆਇਆ ਤੇ ਕੂ ਮੇਰਾ ਮੂਡ ਖਰਾਬ ਹੈਗਾ, ਤੜਕੇ ਦੇ ਗੱਪ ਮਾਰੀ ਜਾਂਦੇ ਆ। ਮੈਨੂੰ ਤਾਂ ਆਪ ਸ਼ਰਮ ਆਉਂਦੀ ਆ ਉੱਥੇ ਜਾ ਕੇ ਵੀ ਇਹ ਐਡਾ ਵੱਡਾ ਗੱਪ ਮਾਰਿਆਗਾ ਹੈ, ਕੋਈ ਰਿਸ਼ਤੇਦਾਰ ਮਾਰਨਾ ਪੈ ਗਿਆ ਸਾਨੂੰ ਸਿਰਫ ਇੱਕ ਮਾਤਾ ਤੇਰੇ ਕਰਕੇ।
ਉਹ ਤਾਂ ਉਹ ਤਾਂ ਸ਼ੁਕਰ ਹੈ ਕੱਲ ਨੂੰ ਸੈਕੰਡ ਸੈਟਰਡੇ।
ਮੇਰੇ ਕਰਕੇ ਤੈਨੂੰ ਮੈਂ ਰੋਕਿਆ ਸੀ, ਤੈਨੂੰ ਤਾਂ ਮੈਂ ਕਹਿੰਦੀ ਸੀ ਤੂੰ ਜਾ, ਤੂੰ ਤਾਂ ਇਹਦਾ ਮਾਰਾ ਨਹੀਂ ਗਿਆ ਵੀ ਇਹ ਨਾਲ ਨਹੀਂ ਗਈ।
ਉਹ ਕਿਵੇਂ ਯਾਰ, ਆਹੀ ਕਲੇਸ਼ ਮਾਰਾ ਨਹੀਂ ਗਿਆ ਜਿਹੜਾ ਹੁਣ ਪਈ ਜਾਂਦਾ ਕਲੇਸ਼।
ਹਾਂ,
ਆਕਾਸ਼, ਉਹ ਤਾਂ ਸ਼ੁਕਰ ਹੈ ਕੱਲ ਨੂੰ ਸੈਕੰਡ ਸੈਟਰਡੇ ਛੁੱਟੀ ਹੈ, ਬਹਾਨਾ ਲਾ ਦਾਂਗੇ ਵੀ ਫੁੱਲ ਚੁਗਣੇ ਸੀ।
ਹਾਂ,
ਜੇ ਫੁੱਲ ਚੁਗਣਾ ਲੱਗ ਤੇ ਅਮ, ਉਹੀ ਗੱਲ, ਕੋਈ ਹੋਰ ਦਿਨ ਹੁੰਦਾ ਫਿਰ ਛੁੱਟੀ ਮਾਰਨੀ ਪੈਣੀ ਸੀ।
ਫੇਰ ਮਾਰਨੀ ਪੈਣੀ ਸੀ।
ਮਾਰਨੀ ਪੈਣੀ ਛੁੱਟੀ ਤੈਨੂੰ।
ਚੱਲ ਤੂੰ ਕਿਉਂ ਐਵੇਂ ਨਾ ਸਮਝਾ, ਠੀਕ ਹੈ, ਕੰਧ ਨਾਲ ਟੱਕਰਾਂ ਮਾਰੇ ਦਾ ਕੋਈ ਫਾਇਦਾ ਨਹੀਂ, ਤੂੰ ਆ ਜਾ।
ਮੈਂ ਲੈ ਕੇ ਆਉਣੀ ਰੋਟੀ, ਕੋਈ ਗੱਲ ਨਹੀਂ।
ਹਾਂ,
ਕੱਪੜੇ ਚੇਂਜ ਕਰ ਲਓ ਤੁਸੀਂ, ਕੱਪੜੇ ਚੇਂਜ ਕਰ
ਆਹੋ, ਮੈਂ ਤਾਂ ਤੁਹਾਨੂੰ ਕੰਧ ਹੀ ਲੱਗੂੰਗੀ ਹੁਣ,
ਕਰ
ਲਓ।
ਇਹੀ ਤੈਨੂੰ ਚੰਗੀ ਲੱਗਦੀ ਹੈਗੀ, ਲੱਗਿਆ ਰਹੇ ਇਹਦੇ ਥੱਲੇ, ਤੀਵੀਂ ਦੇ ਥੱਲੇ ਲੱਗ ਕੇ ਰਹੇਗਾ ਤੂੰ।
ਦਾਂਗਾ।
ਮੰਮੀ, ਤੁਸੀਂ ਤਾਂ ਬਹੁਤ ਲੱਕੀ ਹੋ, ਤੁਹਾਨੂੰ ਕਮਾਉਣ ਵਾਲੀ ਨੂੰਹ ਮਿਲੀ ਹੈ। ਪਤਾ ਹੈ, ਲੋਕਾਂ ਦੀਆਂ ਜਾ ਕੇ ਦੇਖੋ, ਗੋਹੇ ਕੂੜੇ ਡਿੱਗਣ ਤੱਕ ਸੀਮਤ ਨੇ।
ਮੈਂ ਕੀ ਕਰਾਂ, ਮੈਨੂੰ ਕੀ ਕਮਾਉਣ ਵਾਲੀ ਨੂੰ ਮਿਲੀ ਹੈ, ਮੈਨੂੰ ਕੀ ਸੁੱਖ ਹੈ?
ਹਾਂ, ਜੇ ਤਾਂ ਮੇਰੀ ਇੱਕ ਮਿੰਟ ਮੰਮੀ, ਮੈਂ ਦੱਸਦੀ ਹਾਂ ਸੁੱਖ ਕੀ ਹੈ ਤੁਹਾਨੂੰ। ਜੇ ਤਾਂ ਮੈਂ ਕਿਸੇ ਹੋਰ ਦੀ ਨੂੰਹ ਵਰਗੀ ਹੁੰਦੀ, ਸੂਟ ਹਰੇਕ ਮਹੀਨੇ ਦੋ ਤਿੰਨ ਸੂਟ ਹਰੇਕ ਨੂੰ ਚਾਹੀਦੇ ਹੁੰਦੇ ਨੇ, ਤੁਹਾਡੇ ਤੋਂ ਪੈਸੇ ਮੰਗਦੀ, ਠੀਕ ਹੈ? ਜੋੜਾ ਜੁੱਤੀ ਵਾਸਤੇ ਤੁਹਾਡੇ ਤੋਂ ਮੰਗਦੀ ਮੈਂ, ਮੇਰੇ ਦਵਾਈ ਦਾ ਖਰਚਾ ਮੈਂ ਤੁਹਾਡੇ ਤੋਂ ਮੰਗਦੀ, ਮੇਰੇ ਸ਼ੈਂਪੂ, ਮੇਰੀ ਕਰੀਮ, ਜੋ ਵੀ ਹੁੰਦਾ ਤੁਹਾਡੇ ਤੋਂ ਖਰਚਾ ਮੰਗਦੀ, ਸੂਟ ਦੀ ਸਮਾਈ ਤੁਹਾਡੇ ਤੋਂ ਮੰਗਦੀ, ਕਿਤੇ ਬਾਹਰ ਜਾਣਾ, ਟਰੈਵਲ ਕਰਨੀ ਹੈ ਤਾਂ ਤੁਹਾਡੇ ਤੋਂ ਮੰਗਦੀ, ਫਿਰ ਤੁਸੀਂ ਚੰਗੇ ਰਹਿੰਦੇ ਨਾ।
ਤੇ ਫਿਰ ਹੁਣ ਤਾਂ ਤੇਰੇ ਕੋਲੇ, ਤੂੰ ਆਪਦਾ ਆਪ ਕਰੀ ਜਾਨੀ ਐ, ਦੂਜਾ ਤੈਨੂੰ ਕੋਈ ਫਿਕਰ ਨਹੀਂ।
ਆਪਦਾ ਤਾਂ ਕਰੀ ਜਾਂਦੀ ਆ ਨਾ ਹੁਣ।
ਚੱਲ ਮੰਮੀ, ਤੁਸੀਂ ਤਾਂ ਭੁੱਖੇ ਪੈਂਦੇ ਹੋ ਬਸ, ਅਸੀਂ ਰੱਜ ਕੇ ਪੇ- ਖਾਂਦੇ ਹਾਂ ਦੋਹੇ ਜਣੇ, ਤੁਸੀਂ ਤਾਂ ਭੁੱਖੇ ਪੈਂਦੇ ਹੋ, ਵਰਤ ਰੱਖਦੇ ਹੋ ਚੌਵੀ ਘੰਟੇ।
ਹਾਂ ਚੰਗਾ ਜਾ, ਮੱਥਾ ਨਾ ਮਾਰ ਮੇਰੇ ਨਾਲ, ਵਗ ਜਾ ਪਰੇ, ਸਿਰ ਪਕਾਈ ਕਰਾਈ ਜਾਂਦੀ ਮੇਰੀ।
ਮੈਂ ਕੀ ਮੱਥਾ ਮਾਰਨਾ ਹੈ? ਪੁੱਠੀਆਂ ਗੱਲਾਂ ਤਾਂ ਆਪ ਕਰਦੇ ਹੋਗੇ।
ਆਹੋ, ਮੈਂ ਪੁੱਠੀਆਂ ਗੱਲਾਂ ਕਰਦੀ, ਤੁਸੀਂ ਵਾਲੇ ਚੰਗੇ ਆ ਗਏ ਸਿੱਧੀਆਂ ਗੱਲਾਂ ਕਰਨ ਵਾਲੇ।
ਹਾਂ, ਕੋਈ ਹੁੰਦੀ ਤੁਹਾਡੀ ਅੱਗਾ ਤੱਗਾ ਲੈਣ ਵਾਲੀ, ਸੱਚੀ ਕਹਿੰਦੀ ਆ, ਤੁਸੀਂ ਲੋਟ ਹੀ ਫੇਰ ਆਉਣਾ ਸੀਗਾ।
ਹੂੰ
ਆ ਜਿਹੜੇ ਪੱਕ ਦੇ ਰੁਪਈਏ ਨੇ।
ਜੇ ਕੋਈ ਇਹੋ ਜਿਹੀ ਹੁੰਦੀ ਨਾ ਕੰਮ ਧੰਦਾ ਕਰਨ ਵਾਲੀ ਤਾਂ ਅਗਲੀ ਮੇਰੇ ਪੈਰ ਧੋ ਧੋ ਕੇ ਪੀਂਦੀ, ਮੈਂ ਤਾਂ ਦੱਸਾਂ, ਤੇਰੇ ਵਰਗੀ ਨਹੀਂ ਸੀਗੀ ਵੀ ਆਥਣ ਤੜਕੇ ਕਲੇਸ਼ ਪਾਉਂਦੀ।
ਬਾਈ, ਪੈਰ ਧੋਣ ਚ ਕੋਈ ਕਸਰ ਨਹੀਂ ਰਹੀ ਹੈਗੀ। ਸਵੇਰੇ ਉੱਠਦੀ ਆ ਮੈਂ, ਆਥਣ ਤੱਕ ਤੁਹਾਡਾ ਆਹੀ ਕੰਜਰ ਕਲੇਸ਼ ਰਹਿੰਦਾ ਹੈ।
ਹਾਂ,
ਉਧਰੋਂ ਸਕੂਲ 'ਚ ਮੈਨੂੰ ਟੀਚਰ ਦਬਾ ਮਾਰਦੇ ਆ।
ਮੇਰਾ ਕਰੇ ਨਾ ਕੰਜਰ ਕਲੇਸ਼, ਤੂੰ ਪਾਉਣੀ ਹੈਗੀ ਪੁੱਠੀਆਂ ਉਂਗਲਾਂ ਬ- ਦੇ ਦੇ ਕੇ ਜਵਾਕ ਨੂੰ ਉਹਨੂੰ ਉਹਨੂੰ ਮਗਰ ਲਾਈ ਫਿਰਦੀ ਹੈਗੀ ਹੈ, ਜਿਵੇਂ ਕਹਿੰਦੀ ਉਵੇਂ ਉਹ ਕਰਦਾਗਾ।
ਚੰਗਾ, ਮੈਂ ਹੀ ਪਾਉਣੀ।
ਮੇਰੀ ਕੀ ਕਦਰ ਕੀਤੀ ਇੱਥੇ?
ਮੇਰੇ ਨਾਲ ਵਿਆਹ ਹੋਇਆ ਤਾਂ ਹੀ ਕਰੂਗਾ। ਤੂੰ ਬਾਪੂ ਨੂੰ ਉਂਗਲਾਂ ਤੇ ਨਚਾਉਣੀ ਆ, ਮੈਂ ਉਹਨੂੰ ਨਚਾਈ ਨਹੀਂ ਆਵਾਂ, ਇੱਕੋ ਗੱਲ ਹੈ।
ਹਾਂ ਕਰੂਗਾ, ਉਹਨੂੰ ਵੀ ਤਾਂ ਮਗਰ ਲਾ ਰੱਖਿਆ ਤੁਸੀਂ, ਉਹਨੂੰ ਕਿਹੜਾ ਨਹੀਂ ਲਾਇਆ ਤੁਸੀਂ ਮਗਰ?
ਮੰਮੀ ਪੈ ਗਏ ਸੀ। ਪਾਣੀ ਲਿਆ, ਪਾਣੀ ਲਿਆ ਕੇ ਦਿਓ ਮੈਨੂੰ, ਥੱਕ ਗਈ ਮੈਂ ਤਾਂ ਅੱਜ।
ਹਾਂ ਬਸ ਆਏ ਹਾਏ, ਲਿਆ ਦਿੰਨੀ ਆ, ਕੋਈ ਨਹੀਂ, ਉਹਨੂੰ ਮਾਰਦੀ ਆ ਬਾਜ, ਲਿਆ ਦੂਗੀ ਭਾਬੀ ਤੇਰੀ ਨੂੰ, ਹੋਰ ਕਿਹਨੂੰ?
ਕਿਹਨੂੰ? ਆ ਗਈ ਉਹ?
ਤੇ ਹੋਰ ਬਾਰਾਂ ਵਜੇ ਦੀ ਆਈ ਹੋਈ ਹੈਗੀ।
ਅੱਜ ਕਿਵੇਂ ਇੰਨੀ ਜਲਦੀ ਆ ਗਈ?
ਕਹਿੰਦੀ ਮੈਂ ਛੁੱਟੀ ਲੈ ਕੇ ਆ ਗਈ, ਕੱਪੜਿਆਂ ਦਾ ਸਿਆਪਾ ਕਰਨਾ ਸੀ ਤਾਂ ਛੁੱਟੀ ਲੈ ਕੇ ਆਈ ਆ ਵਿੱਚੋਂ।
ਅੱਛਾ, ਕੱਪੜੇ ਧੋਣ ਵਾਸਤੇ ਛੁੱਟੀ ਲੈ ਕੇ ਆਈ ਹੈ ਉਹ?
ਆਹੋ, ਮੈਂ ਕਿਉਂ ਧੋ ਲੈਂਦੀ?
ਫਿਰ ਤੁਸੀਂ ਧੋ ਲਾਂਦੇ। ਹਮ, ਫਿਰ ਐ
ਜਿਹੜਾ ਜੀ ਆ ਮੈਨੂੰ ਕਹਿੰਦਾ ਤੂੰ ਐਂ ਕਰ ਲੈਂਦੀ, ਤੂੰ ਐਂ ਕਰ ਲੈਂਦੀ ਨਾ, ਉਹਨੂੰ ਕੀ ਹੋਇਆ ਸੀਗਾ?
ਮੰਮੀ ਫਿਰ ਕਿੱਡੀ ਗੱਲ ਹੋਈ ਹੈ, ਤੁਸੀਂ ਧੋ ਦਾਂਦੇ, ਘਰ ਚ ਕਲੇਸ਼ ਨਹੀਂ ਮੁੱਕਣ ਦੇਣਾ ਬਸ।
ਮੈਂ ਕਦੋਂ ਕਲੇਸ਼ ਪਾਉਣੇ? ਕਲੇਸ਼ ਤਾਂ ਉਹ ਖੜਾ ਕਰਦੀ ਹੈਗੀ। ਆ ਮੁੰਡਾ ਜਿਹਾ ਵੀ ਦੇਖ ਲੈ, ਤੜਕੇ ਤਾਂ ਮੈਨੂੰ ਪਹਿਲਾਂ ਝੂਠ ਬੋਲ ਕੇ ਗਿਆ ਆ ਕਿ ਮੈਂ ਤਾਂ ਜਾਨਾ ਕਿ ਟੂਰ ਤੇ, ਤੇ ਇਹ ਕਿ ਅਹ, ਸਕੂਲ ਜਾਂਦੀ ਹੈਗੀ।
ਹੂੰ ਆ ਟੂਰ ਤੇ ਵਗ ਗਿਆ ਹੋਊਗਾ ਵੀਰਾ ਫਿਰ।
ਉਹ ਬੈਠਾ ਆ ਪਿਆ ਗਾ ਅੰਦਰ, ਖਾ ਕੇ ਰੋਟੀਆਂ ਦੋਨੇ ਜਣੇ ਪਏ ਹੈਗੇ।
ਹੈਂ, ਉਹ ਕਾਹਤੋਂ ਨਹੀਂ ਗਿਆ?
ਹਾਂ, ਕੀ ਪਤਾ ਕਾਹਤੋਂ ਨਹੀਂ ਗਿਆ, ਐਡਾ ਝੂਠ ਬੋਲਦਾ ਮੈਨੂੰ। ਆ ਇੱਥੇ ਆ ਕੇ ਪਹਿਲਾਂ ਤਾਂ ਆਪ ਆ ਗਈ, ਆਪ ਆ ਕੇ ਬਹਿ ਗਈ, ਕਹਿੰਦੀ ਮੈਂ ਛੁੱਟੀ ਲੈ ਕੇ ਆਈ ਹਾਂ, ਕੱਪੜੇ ਧੋਣ ਪਿੱਛੇ ਲੱਗ ਗਈ ਮੇਰੇ ਨਾਲ ਬੋਲਣ।
ਹੂੰ
ਜਦੋਂ ਮੈਂ ਐਂ ਕਹਿਤਾ ਵੀ ਭਾਈ ਮੇਰੀ ਗੱਲ ਸੁਣ ਲਓ, ਵੀ ਮੈਨੂੰ ਵਿੱਚੋਂ ਤਨਖਾਹ ਦਿਆ ਕਰੋ, ਜਾਂ ਤਾਂ ਤੂੰ ਆਪਦੀ ਤਨਖਾਹ ਦਿਆ ਕਰੇ ਜਾਂ ਮੈਨੂੰ ਉਹ ਦੇ ਦਿਆ ਕਰੇ, ਵੀ ਇੱਕ ਮਹੀਨੇ ਦੀ ਤਨਖਾਹ ਮੈਨੂੰ ਦਿਆ ਕਰੋ, ਮੈਂ ਵੀ ਘਰ ਦਾ ਖਰਚ ਕਰਨਾਗਾ। ਤੇ ਉਦੋਂ ਆ ਕੇ ਟੱਪਕ ਗਿਆ ਇੱਥੇ, ਲੱਗ ਗਿਆ ਬੋਲਣ ਮੈਨੂੰ।
ਤਨਖਾਹ ਪਿੱਛੇ ਹੀ ਰੌਲਾ ਹੈ ਮੰਮੀ ਤੁਹਾਡਾ। ਮੰਮੀ ਜਿਸ ਨੂੰ ਲੋੜ ਹੁੰਦੀ ਹੈ ਨਾ, ਮੈਥੋਂ ਲੈ ਲਿਆ ਕਰੋ ਤੁਸੀਂ ਤਨਖਾਹ।
ਤਾਂ ਇੱਥੋਂ ਕਿਉਂ ਲੈਣਾ? ਤੂੰ ਤਾਂ ਆਪਦਾ, ਮੇਰੀ ਗੱਲ ਸੁਣ, ਕੰਮ ਕਰਦੀ ਆਂ, ਆਪਦੇ ਜੋਗੇ ਇਕੱਠੇ ਕਰਦੀ ਹੈਗੀ। ਜੇ ਕੱਲ ਨੂੰ ਚਾਰ ਪੈਸੇ ਇਕੱਠੇ ਹੋਣਗੇ ਤਾਂ ਆਪਦਾ ਕੋਈ ਤਨਖਾਹ ਲੈ ਕੇ ਤੁਰ ਜਾਏਗੀ। ਇਹਨਾਂ ਨੇ ਕੀ ਪਤਾ ਦੇਣਾ ਕਿ ਨਹੀਂ ਦੇਣਾ ਕੁਛ।
ਲੈ ਦੇਣਗੇ ਕਿਉਂ ਨਹੀਂ ਦੇਣਗੇ, ਆਪੇ ਸ਼ਰਮ ਦੇ ਮਾਰੇ ਦੇਣਗੇ ਮੰਮੀ।
ਨਹੀਂ, ਕੱਖ ਨਹੀਂ ਦਿੰਦੇ। ਮੈਂ ਆਹੀ ਗੱਲਾਂ ਮੱਥਾ ਮਾਰ ਕੇ ਹਟੀਆਂ ਪਹਿਲਾਂ ਦੋਨਾਂ ਜਣਿਆਂ ਨਾਲ, ਦੋਨੇ ਪੈ ਗਏ ਮੇਰੇ ਗਲ।
ਕੀ ਗੱਲ ਪੈ ਗਈ? ਤੁਸੀਂ ਵੀ ਛੇੜਦੇ ਹੋ ਘੱਟ, ਤੁਸੀਂ ਵੀ ਨਹੀਂ।
ਮੈਂ ਕਿਉਂ ਛੇੜਦੀ ਹੈਗੀ? ਨਾ ਜੇ ਮੈਂ ਉਹਨੂੰ ਐਂ ਕਹਿਤਾ ਵੀ ਸਾਨੂੰ ਤਨਖਾਹ ਦੇ ਦਿਆ ਕਰੋ, ਫਿਰ ਕਿੱਡੀ ਕੀ ਗੱਲ ਹੈਗੀ ਹੈ? ਐ ਉਹ ਵੀ ਚੱਕ ਕੇ ਆਪਦੇ ਕੋਲ ਰੱਖ ਲੈਂਦਾ, ਉਹ ਉਹ ਵੀ ਆਪਦੇ ਕੋਲ ਰੱਖ ਲੈਂਦੀ ਹੈਗੀ। ਇਹ ਕੀ ਮਤਲਬ ਹੋਇਆ? ਜੇ ਘਰ ਦੇ ਵਿੱਚ ਕ- ਕੰਮ ਕਰਨ ਨੂੰ ਰੱਖੀ, ਮੈਂ ਗੋਲੀ ਰੱਖੀ ਇੱਥੇ?
ਮੰਮੀ ਐਂ ਦੱਸੋ ਤੁਹਾਨੂੰ ਕਾਹਦੀ ਜ਼ਰੂਰਤ ਹੈਗੀ? ਸਾਰੀ ਕਬੀਲਦਾਰੀ ਉਹੀ ਚਲਾਉਂਦੇ ਨੇ ਦੋਨੇ ਜਾਣੇ।
ਜ਼ਰੂਰਤ ਜਨਾਨੀ ਨੂੰ ਕਾਹਦੀ ਨਹੀਂ ਹੁੰਦੀ? ਮੇਰੀ ਗੱਲ ਸੁਣ, ਪੈਸੇ ਟਕੇ ਦੀ ਲੋੜ ਨਹੀਂ ਮੈਨੂੰ? ਤੇਰਾ ਵੀ ਮੈਂ ਤਨ ਫੁੱਲ ਬਣਾਉਣਾਗਾ ਹੈ, ਤੇ ਫਿਰ ਹੋਰ ਵੀ ਆਪਦੇ ਭੈਣ ਭਾਈ ਨਾਲ ਕਿਸੇ ਨਾਲ ਵਰਤਣਾਗਾ। ਇਹ ਤਾਂ ਨਹੀਂ ਹੈਗਾ ਵੀ ਹਾਂ ਇਹ ਕਮਾਉਂਦੇ ਤਾਂ ਆਪਦੇ ਹੱਥ ਥੱਲੇ ਰੱਖ ਲੈਣਗੇ।
ਫਿਰ ਉਹ ਵੀ ਤਾਂ ਆਪਣੇ ਵਾਸਤੇ ਕਮਾਉਂਦੇ ਨੇ।
ਉਹ ਕਿਹੜਾ ਵਿਚਾਰੇ
ਆਪਣੇ ਵਾਸਤੇ ਤਾਂ ਆਪਦੇ ਵਾਸਤੇ ਕਮਾਉਂਦੇ, ਮੇਰੇ ਵਾਸਤੇ ਕੋਈ ਨਹੀਂ ਕਮਾਉਂਦਾਗਾ।
ਤੁਹਾਨੂੰ ਸਾਰਾ ਕੁਝ ਤਾਂ ਲਿਆ ਕੇ ਦਿੰਦੇ ਨੇ, ਸੂਟ ਤੁਹਾਨੂੰ ਲਿਆ ਦਿੰਦੇ ਨੇ ਉਹ। ਮੈਂ ਹੋਰ ਹੋਰ ਕਰੋਗੇ ਕੀ ਤੁਸੀਂ ਪੈਸਿਆਂ ਦਾ?
ਨਹੀਂ ਇਹਨਾਂ ਤਾਂ ਲੀਰਾਂ ਤੋਂ ਮੈਂ ਦੱਸ ਕੀ ਕਰਾਉਣਾਗਾ, ਨਾ ਲਿਆ ਕੇ ਦਿਆ ਕਰਨੇ ਤੂੰ ਤਾਂ ਮੈਨੂੰ। ਹਾਂ ਕਰੋਗੇ ਕੀ? ਮੈਂ ਜਿਹੜੀ ਗੱਲ ਕਹਿੰਦੀ ਤੂੰ ਵੀ ਉਹਦੀ ਮੇਰ ਲੈਣੀ ਹੈ ਬਾਰੀ ਬਾਰੀ।
ਮੈਂ ਨਹੀਂ ਲੈਂਦੀ ਹੈਗੀ ਮੰਮੀ ਘਰ
ਹਾਂ ਮੈਂ ਤਾਂ ਤੇਰੀ ਮਾਰੀ ਕਹਿੰਦੀ ਵੀ ਤੇਰਾ ਕੁਝ ਬਣ ਜੇ, ਕੋਈ ਚੱਜ ਦੇ ਘਰੇ ਤੇਰਾ ਰਿਸ਼ਤਾ ਹੋ ਜਾਊਗਾ।
ਮੈਨੂੰ ਆਪੇ ਪਿਆ ਦੇਣਗੇ, ਉਹਨਾਂ ਨੂੰ ਸੋਚ ਹੈਗੀ ਹੈ ਮੇਰੀ।
ਆਹ ਹੈਗੀ ਸੋਚ, ਜੇ ਉਹਨਾਂ ਨੂੰ ਇੰਨੀ ਸੋਚ ਹੁੰਦੀ ਨਾ ਤੇ ਫਿਰ ਉਹ ਨਹੀਂ ਕਰਦੇ ਸੀਗੇ, ਬੋਲਦੇ ਨਹੀਂ ਸੀਗੇ ਤੇ ਐਂ ਰੱਖਦੇ ਨਹੀਂ ਸੀ ਆਪਦੇ ਕੋਲੇ ਪੈਸਾ, ਮਾੜਾ ਮੋਟਾ ਜੋੜ ਕੇ ਰੱਖਦੇ ਪੈਸਾ।
ਮੈਨੂੰ ਕਹਿੰਦੀ ਹੁੰਦੀ ਹੈ ਭਾਬੀ।
ਹੁਣ ਤੈਨੂੰ ਕੀ ਪਤਾ ਵੀ ਰੱਖਦੇ ਆ ਕਿ ਨਹੀਂ ਰੱਖਦੇ।
ਜੋੜਦੇ ਹੈਗੇ ਨੇ ਉਹ ਨਾ, ਹੋਰ ਕਿੱਥੇ ਲੈ ਕੇ ਜਾਂਦੇ ਨੇ?
ਆਹ ਲੈ ਕੇ ਆਂਦੇ ਨਹੀਂ, ਨਿੱਤ ਤਾਂ ਨਵੇਂ ਸੂਟ ਪਾਉਂਦੇ ਆ, ਨਵੇਂ ਪਰਸ, ਨਵੀਆਂ ਜੁੱਤੀਆਂ, ਹੈ ਸਾਰਾ ਕੁਛ ਤਾਂ ਅਮ, ਤੀਜੇ ਦਿਨ ਲਿਆਈ ਰੱਖਦੀ ਹੈਗੀ, ਐਡੇ ਐਡੇ ਝੋਲੇ ਭਰ ਭਰ ਲਿਆਉਂਦੀ ਹੈ।
ਮੰਮੀ ਲੱਖ ਲੱਖ ਰੁਪਇਆ ਕਮਾਉਂਦੇ ਨੇ, ਵਿੱਚੋਂ ਲਿਆਓਗੇ ਫਿਰ ਕਿੱਡੀ ਗੱਲ ਹੋ ਜੂਗੀ।
ਲਿਆ ਅੱਛਾ ਉਹ ਲਿਆਉਣਗੇ ਫਿਰ ਕਿੱਡੀ ਗੱਲ ਹੈਗੀ, ਮੇਰੇ ਵਾਸਤੇ ਕੁਛ ਹੈ ਨਹੀਂ ਹੈ।
ਮੈਂ ਦੇ ਦਿਆ ਕਰੂੰਗੀ ਤੁਹਾਨੂੰ।
ਹਾਂ ਤੂੰ ਦੇ ਦਿਆ ਕਰੇਂਗੀ ਮੈਨੂੰ।
ਘਰ 'ਚ ਕਲੇਸ਼ ਨਾ ਪਾ- ਪਾਇਆ ਕਰੋ ਬਸ।
ਨਹੀਂ ਪਾਉਂਦੀ ਮੈਂ ਤਾਂ ਕਲੇਸ਼।
ਜਾਂ ਮੈਨੂੰ ਪਾਣੀ ਲਿਆ ਦਿਓ।
ਮੈਂ ਕਿਉਂ ਪਾਣੀ ਲਿਆਵਾਂ, ਉਹ ਤੋਂ ਮੰਗਾਉਂਗੀ ਪਾਣੀ ਹੁਣ ਮੈਂ।
ਉਹਨੂੰ ਪੈ ਜਾਣ ਦੋ, ਮੈਂ ਆਪੇ ਲਿਆਉਣੀ ਆ ਜਾ ਕੇ।
ਤੂੰ ਨਾ ਟਿੱਕੇ ਪੈ ਜਾ, ਮੈਂ ਤੈਨੂੰ ਦੱਸਾਂ, ਤੂੰ ਵੀ ਜ਼ਿਆਦਾ ਚਾਂਬਲੀ ਜਾਂਦੀ ਹੈਗੀ, ਉਹਦੇ ਮਗਰ ਲੱਗੀ ਰਹਿੰਦੀ ਹਰ ਵਕਤ।
ਫਿਰ ਮੈਂ ਤਾਂ ਪੀਆਵਾਂ ਜਾ ਕੇ ਪਾਣੀ।
ਤੂੰ ਬਹਿ ਜਾ ਟਿੱਕੇ, ਉਸ ਤੋਂ ਮੰਗਾਉਂਗੀ ਮੈਂ।
ਉਹ ਤਾਂ
ਲਵਪ੍ਰੀਤ ਨਹੀਂ ਕੁੜਗੇ।
ਹੁਣ ਉਹਨੂੰ ਕਿਉਂ ਉਠਾਉਂਦੇ ਹੋ?
ਕਿਉਂ ਬਥੇਰਾ ਚਿਰ ਹੋ ਗਿਆ ਸੁੱਤੀ ਪਈ ਨੂੰ, ਤਿੰਨ ਢਾਈ ਤਿੰਨ ਘੰਟੇ ਹੋ ਗਏ ਉਹਨਾਂ ਨੂੰ ਸੁੱਤੇ ਪਿਆ ਨੂੰ, ਆ ਕੇ ਰੋਟੀਆਂ ਖਾ ਕੇ ਪੈ ਗਈ ਹੈਗੀ, ਨਾ ਕੱਪੜੇ ਧੋਤੇ ਉਹ ਪਿਆ ਜਿਹਦੇ ਵਾਸਤੇ ਛੁੱਟੀਆਂ ਲੈ ਕੇ ਆਈ ਸੀ।
ਉਹਨੂੰ ਪਤਾ ਹੀ ਹੈ, ਆਪੇ ਉੱਠ ਜੂਗੀ।
ਆ ਜਾ।
ਕੀ ਗੱਲ ਹੋ ਗਈ ਮਾਂ, ਕਿਉਂ ਰੌਲਾ ਪਾ ਰੱਖਿਆ ਦੁਪਹਿਰੇ ਦੁਪਹਿਰੇ?
ਨਾ ਰੌਲੇ ਨੂੰ ਕੀ ਹੋਣਾਗਾ, ਤੇਰੀ ਨੀਂਦ ਖਰਾਬ ਹੋ ਗਈ। ਆ ਜੱਸੀ ਆਈ, ਇਹਨੂੰ ਪਾਣੀ ਦੀ ਘੁੱਟ ਦੇ ਦੇ।
ਪਾਣੀ ਦੀ ਘੁੱਟ ਤੁਸੀਂ ਵੀ ਦੇ ਸਕਦੇ ਸੀ।
ਨਾ ਕੀ ਗੱਲ, ਮੈਂ ਗੋਲੀ ਰੱਖੀ ਆ ਤੁਹਾਡੇ ਕੰਮ ਕਰਨ ਨੂੰ? ਮੈਥੋਂ ਨਹੀਂ ਕੰਮ ਕੰਮ ਹੁੰਦਾ, ਮੈਂ ਤਾਂ ਤੁਹਾਨੂੰ ਜਵਾਬ ਦਿੱਤਾ ਹੋਇਆ ਭਈ ਆਪਦਾ ਕਰੋ ਨਾ ਕਰੋ।
ਤੁਸੀਂ ਕਿਸੇ ਹੋਰ ਨੂੰ ਪਾਣੀ ਨਹੀਂ ਸੀ ਲਿਆ ਕੇ ਦੇਣਾ, ਸਾਡੇ ਦੋਹਾਂ 'ਚ ਤਾਂ ਨਹੀਂ ਕਿਸੇ ਨੂੰ ਲਿਆਉਣਾ ਸੀ, ਆਪਣੀ ਕੁੜੀ ਨੂੰ ਲਿਆਉਣਾ ਸੀ ਨਾ। ਮੈਂ ਲਿਆ ਦਿੰਨੀ ਆ ਪਾਣੀ ਤਾਂ ਬੰਦਾ ਸੱਤ ਬਗਾਨੇ ਦੇ ਦਿੰਦਾ, ਪੁੰਨੀ ਲੱਗਦਾ।
ਸੌਰੀ ਭਾਬੀ, ਮੈਂ ਤਾਂ ਕਿਹਾ ਸੀ ਮਾਂ ਨੂੰ।
ਆਹੋ ਤੂੰ ਮੰਗੀ ਚੱਲ ਮਾਫੀਆਂ ਇੱਥੇ। ਸੌਰੀ ਭਾਬੀ, ਹੋਰ ਤਾਂ ਕੋਈ ਗੱਲ ਆਉਂਦੀ ਨਹੀਂ।
ਹੋਰ ਕੀ ਕਰਾਂ? ਉਹਨੂੰ ਤਾਂ ਐ ਲੱਗੂਗਾ ਵੀ ਨਾਲ ਮਿਲੀ ਹੋਈ ਹੈ ਤੇਰੇ, ਵੀ ਦੋਨੇ ਨੇ ਮੈਨੂੰ ਜੀਣ ਦਿੰਦੀਆਂ।
ਕੋਈ ਨਹੀਂ, ਤੂੰ ਉਹਦੇ ਨਾਲ ਮਿਲ ਜਾ ਫਿਰ।
ਕਿਸੇ ਨਾਲ ਨਹੀਂ ਮਿਲੀ ਹੋਈ ਮੈਂ ਤਾਂ।
ਹਾਂ
ਆ ਲਿਆ ਤਾਂ ਲੈ ਭਾਬੀ ਨੂੰ ਤਾਂ ਫਿਰ ਵੀ ਪਾਣੀ।
ਜੱਸੀ ਬਈ, ਤੇਰੀ ਮਾਂ ਤਾਂ ਨਾ ਹੁਣ ਮੇਰੀ ਦੁਸ਼ਮਣ ਬਣ ਕੇ ਬਹਿ ਗਈ। ਸੱਚ ਦੱਸਦੀ ਆ ਤੈਨੂੰ, ਮੈਂ ਬਹੁਤ ਇੱਜ਼ਤ ਕਰਦੀ ਆ ਮੈਂ ਇਹਨਾਂ ਦੀ, ਪਰ ਇਹਨਾਂ ਨੇ ਕਦੇ ਮੇਰੀ ਕਦਰ ਹੀ ਨਹੀਂ ਕੀਤੀ।
ਨਾ ਮੈਂ ਤੇਰੀ ਕੀ ਕਦਰ ਕਰਾਂ, ਤੂੰ ਮੇਰੀ ਕਿੰਨੀ ਕੁ ਕਰ ਲਈ ਕਦਰ, ਮੈਨੂੰ ਐਂ ਦੱਸ ਪਹਿਲਾਂ। ਹੈਂ
ਕਦਰ ਨੂੰ ਮਾਂ ਮੈਂ ਕੀ ਨਹੀਂ ਕੀਤਾ ਤੁਹਾਡੇ ਵਾਸਤੇ, ਇਹ ਦੱਸਿਓ। ਆ ਹੁਣ ਜੱਸੀ ਨੇ ਪਹਿਲੀ ਵਾਰ ਕਿਹਾ, ਜੇ ਮੈਂ ਤੁਹਾਡੇ ਨਾਲ ਕੋਈ ਬੈਰ ਵਿਰੋਧ ਰੱਖਣਾ ਹੁੰਦਾ ਜਾਂ ਕੋਈ ਉਹ ਬੈਬਤ ਖੇਡਣੀ ਹੁੰਦੀ, ਮੈਂ ਪਾਣੀ ਨਾ ਲਿਆ ਕੇ ਦਿੰਦੀ।
ਇਹਨੂੰ ਵੀ ਤੂੰ ਆਪਦੇ ਵੱਲ ਦੀ ਕਰਨਾ ਚਾਹੁੰਦੀ ਐ ਵੀ ਤੇਰੇ ਵੱਲ ਦੀ ਹੋ ਜੇ, ਇਹ ਤਾਂ ਪਹਿਲੇ ਨਹੀਂ ਮੇਰੀ ਗੱਲ ਸੁਣਦੀ ਗੀ।
ਲੈ
ਭਾਬੀ ਦੀ ਕੋਈ ਗਲਤੀ ਵੀ ਹੋਵੇ ਫਿਰ ਤਾਂ ਕਹਾਂ ਵੀ ਇਹਨੂੰ।
ਹਾਂ ਪਿਓ ਨੂੰ ਵੀ ਆਪਦੇ ਵੱਲ ਕਰ ਲਿਆ, ਮੁੰਡੇ ਨੂੰ ਵੀ ਕਰ ਲਿਆ ਆਪਦੇ ਵੱਲ, ਇਹਨੂੰ ਵੀ ਕਰ ਲਾ ਚੰਗਾ।
ਮੰਮੀ ਪਲੀਜ਼ ਹੌਲੀ ਤਾਂ ਬੋਲ ਲਓ ਘੱਟੋ ਘੱਟ। ਆ ਹੁਣ ਉੱਠ ਕੇ ਆਈ ਆ ਮੈਂ, ਸਿਰ ਦੁਖਣ ਲੱਗ ਜਾਂਦਾ ਬੰਦੇ ਦਾ।
ਬੋਲਾ ਹੌਲੀ। ਆਹੋ ਸਿਰ ਦੁਖਣ ਲੱਗ ਗਿਆ ਤੇਰਾ, ਕਮਾਂਦਰਾ ਵਾਲਾ ਕਰ ਲਿਆ ਨਾ ਤਾਂ ਸਿਰ ਦੁਖਣ ਲੱਗ ਗਿਆ। ਨਾ ਜਿਹੜੀ ਖਾਤਰ ਤੂੰ ਛੁੱਟੀ ਲੈ ਕੇ ਆਈ ਐ, ਕੱਪੜੇ ਧੋ ਲੈ, ਉਹ ਪਏ ਨੇ ਉਹ ਜ਼ਿਕਰ।
ਕਰ ਲੂਗੀ ਫਿਰ, ਹੋਰ ਕੌਣ ਕਰਕੇ ਜਾਂਦਾ? ਇਹੀ ਕਰਦੀ ਹੈ ਸਾਰਾ ਦਿਨ ਘਰ ਦਾ ਕੰਮ।
ਤੂੰ ਕਿਉਂ ਵਾਲੀ ਹਮਾਇਤ ਜੀ ਲੈਨੀ ਐ?
ਤੂੰ ਲੱਗ ਜਾ ਗੋਲੀ ਨਾਲੇ ਲੱਗ ਜਾ ਕਰ
ਮਾਂ ਜੇ ਅਸੀਂ
ਮੈਂ ਮੈਂ ਤਾਂ ਨਹੀਂ ਲੈਂਦੀ ਮੰਮੀ, ਮੈਂ ਕਹਿੰਦੀ ਹਾਂ ਕਲੇਸ਼ ਨਾ ਕਰੋ ਘਰ 'ਚ ਸਾਰਾ ਦਿਨ, ਮਾੜਾ ਹੁੰਦਾ ਹੈ।
ਕਰਨ। ਕਲੇਸ਼ ਨਾ ਕਰੋ।
ਇਹ ਕਲੇਸ਼ ਤਾਂ ਕਿਸੇ ਨਾ ਕਿਸੇ ਤੇ ਪਊਗਾ ਹੀ, ਚਾਹੇ ਦੇਖ ਲਿਓ। ਨਾਲੇ ਜੇ ਅਸੀਂ ਢਾਈ
ਪੈ ਜੇ, ਮੈਂ ਤਾਂ ਕਹਿੰਦੀ ਮੇਰੇ ਤੇ ਪੈ ਜੇ, ਮੇਰਾ ਹੀ ਜੱਬ ਨਿਬੜ ਜੇ ਤੁਹਾਡੇ ਨਾਲੋਂ।
ਨਾਲੇ ਜੇ ਅਸੀਂ ਢਾਈ ਵਜੇ ਸਕੂਲੋਂ ਆਉਂਦੇ, ਉਦੋਂ ਬਾਅਦ ਵੀ ਅਸੀਂ ਦੋ ਘੰਟੇ ਰੈਸਟ ਹੀ ਕਰਦੇ ਹੁੰਨੇ ਆ ਨਾ। ਉਹੀ ਹੁਣ ਦੋ ਘੰਟੇ ਬਚ ਗਏ ਆ।
ਹੂੰ।
ਹੁਣ ਦੋ ਢਾਈ ਵਜੇ ਨੇ ਹਲੇ, ਹੁਣ ਮੈਂ ਕੱਪੜੇ ਧੋ ਲੂੰਗੀ ਚਾਹ ਬਣਾ ਕੇ। ਤੁਸੀਂ ਦੱਸ ਦਿਓ ਕੀ ਖਾਣਾ, ਰੋਟੀ ਖਾਣੀ ਹੈ, ਰੋਟੀ ਬਣਾ ਦਿੰਨੀ ਆ, ਚਾਹ ਪੀਣੀ ਆ, ਚਾਹ ਬਣਾ ਦਿੰਨੀ ਆ।
ਮੈਨੂੰ ਤਾਂ ਜਦੋਂ ਜ਼ਰੂਰਤ ਹੋਈ ਨਾ, ਮੈਂ ਆਪਦੀ ਚੱਕ ਕੇ ਖਾ ਲੂੰਗੀ, ਐਨੇ ਤਾਂ ਮੇਰੇ ਹੱਥ ਪੈਰ ਚੱਲਦੇ ਆ।
ਲੈ ਕਦੇ ਤਾਂ ਮੰਮੀ ਤੁਸੀਂ ਨਾ ਤਾਂ ਉੱਧਰ ਨਾ
ਹਾਂ,
ਫਿਰ ਮੈਂ ਬਣਾ ਕੇ ਖਾ ਲਿਓ, ਮੇਰੀ ਬਣਾਈ
ਉੱਧਰ ਆ, ਦੇਖ ਲਓ।
ਕੋਈ ਨਹੀਂ, ਬਣਾ ਕੇ ਖਾ ਲੂੰਗੀ।
ਵੀ ਨਾ ਖਾਇਓ।
ਨਾ ਬਣਾਈ ਤੂੰ, ਬਣਾ ਕੇ ਖਾ ਲੂੰਗੀ ਮੈਂ, ਨਾ ਬਣਾਈ।
ਮੇਰੇ ਵਾਸਤੇ ਤਾਂ ਚੰਗਾ ਹੀ, ਇੱਕ ਬੰਦੇ ਦੀ ਰੋਟੀ ਹੀ ਘਟੂਗੀ ਆ, ਹੁਣ ਦੋ ਦੀ ਘਟ ਗਈ।
ਆਈ ਚਾਹੁੰਨੀ ਐ।
ਡੈਡੀ ਧਰਨੇ ਦੇ ਵਾਗੇ ਤਿੰਨ ਦਿਨ, ਨਾਲੇ ਉਹ ਤਾਂ ਵਿਚਾਰੇ ਕੁਝ ਬੋਲਦੇ ਵੀ ਨਹੀਂ ਪਰ ਮੈਨੂੰ।
ਹਾਂ, ਡੈਡੀ ਨੂੰ ਤਾਂ ਪੂਛ ਪੂਛ ਕਰਕੇ ਤੁਸੀਂ ਮਗਰ ਲਾਇਆ ਹੋਇਆ।
ਲੈ
ਹਾਂ, ਉਹ ਤਾਂ ਜ਼ਮੀਨ ਜੋ ਲੈਣੀ ਆ ਤੁਸੀਂ, ਤਾਂ ਉਹਨੂੰ ਮਗਰ ਲਾਇਆ।
ਜੱਸੀ, ਮੈਥੋਂ ਤਾਂ ਨਹੀਂ ਇੰਨੀ ਮਗਜ ਪਾਈ ਹੁੰਦੀ ਬਈ, ਪਲੀਜ਼ ਮੰਮੀ ਨੂੰ ਤੂੰ ਹੀ ਸਮਝਾ ਦੇ, ਜਦੋਂ ਅੱਖਰ ਇਹਨਾਂ ਦੇ ਦਿਮਾਗ 'ਚ ਘੁਸ ਜਾਣ ਤਾਂ।
ਮੇਰੇ ਕਹੇ ਤੋਂ ਕਿੱਥੇ ਕੁਛ ਨੇ ਦਿਮਾਗ 'ਚ ਦੇ, ਮੈਂ ਤਾਂ ਆਪ ਪੁੱਠਾ ਬੋਲਦੀ ਹੈ ਮੰਮੀ।
ਮੈਨੂੰ ਤਾਂ ਕਿਸੇ ਦੀ ਸਮਝਾਉਣ ਦੀ ਲੋੜ ਨਹੀਂ, ਆਪਦਾ ਕੰਮ ਕਰ ਲਓ ਜਾ ਕੇ ਬਸ। ਮੇਰੇ ਨਾਲ ਮੱਥਾ ਨਾ ਮਾਰੋ ਤੇ ਨਾ ਮੇਰਾ ਮੱਥਾ ਮਰਾਓ।
ਇਹ ਤਾਂ ਵਿਚਾਰੀ ਆਪੇ ਕਰ ਲੈਂਦੀ ਹੈ, ਕਹਾਉਣ ਦੀ ਲੋੜ ਹੀ ਨਹੀਂ ਪੈਂਦੀ ਇਹਨੂੰ ਤਾਂ। ਤੂੰ ਤਾਂ ਊਂ ਹੀ ਨਹੀਂ ਟਿਕਦੀ ਹੈਗੀ ਸਾਰਾ ਦਿਨ।
ਆਹੋ, ਵਿਚਾਰੀ ਆ ਇਹ। ਮੈਂ ਨਹੀਂ ਟਿਕਦੀ ਗੀ, ਮੇਰਾ ਦਿਮਾਗ ਫਿਰਿਆ ਹੋਇਆ ਨਾ ਜਿਹੜਾ ਮੈਂ ਬੋਲੀ ਜਾਨੀ ਐ।
ਹੋਰ
ਚੱਲ ਕੋਈ ਨਾ, ਉਹ ਆਪਦੀ ਆਪ ਪਕਾ ਕੇ ਖਾ ਲੈਣਗੇ ਜੇ ਲੋੜ ਹੋਊਗੀ, ਤੂੰ ਵੀ ਨਾ ਪਕਾਈ। ਤੂੰ ਮੈਨੂੰ ਐਂ ਦੱਸ, ਤੂੰ ਚਾਹ ਪੀਣੀ ਹੈ ਕਿ ਲੋ- ਰੋਟੀ ਖਾਣੀ ਹੈ?
ਹਾਈ ਮੱਤਾਂ ਦੇਂਗੀ, ਹੋਰ ਕੀ ਕਰੇਂਗੀ?
ਤੁਸੀਂ ਰੋਟੀ ਖਾ ਲਈ?
ਅਸੀਂ ਤਾਂ ਆ ਕੇ ਖਾ ਲਈ ਸੀ, ਤੂੰ ਦੱਸ।
ਮੈਂ ਤਾਂ ਰੋਟੀ ਖਾ ਲੂੰਗੀ ਬਸ। ਹਾਂ,
ਚੱਲ ਮੈਂ ਤੇਰੇ ਵਾਸਤੇ ਬਣਾਉਣੀ ਆ, ਜਾ ਕੇ ਖਾ ਲੈ, ਠੀਕ ਹੈ?
ਆਉਣੀ ਆ।
ਆਹੀ ਮੱਤਾਂ ਦੇਂਗੀ, ਹੋਰ ਕੀ ਕਰੇਂਗੀ? ਤੂੰ ਵੀ ਨਾ ਕਰੀ ਕੰਮ।
ਮੰਮੀ ਕੀ ਮੱਤ ਦਿੰਦੀ ਹੈ ਵਿਚਾਰੀ ਮੈਨੂੰ।
ਬਸ ਕਰਨੀ, ਹੱਥ ਬੰਨੇ ਤੇਰੇ ਮੂਹਰੇ, ਜਾ ਵਗ ਜਾ, ਤੂੰ ਵੀ ਤੁਰ ਜਾ ਦੇ ਮਗਰ।
ਤੂੰ ਤਾਂ ਮੇਰਾ ਵੀ ਜੀਣਾ ਮੁਸ਼ਕਲ ਕਰ ਛੱਡਿਆ ਘਰ 'ਚ।
ਆਹੋ, ਘਰ ਛੱਡਿਆ ਤੇਰਾ।
ਹਾਂ,
ਕੁੜੀਆਂ ਸੌ ਮਾਂ ਦੀ ਗੱਲ ਸੁਣਦੀਆਂ ਹੁੰਦੀਆਂ ਨੇ, ਮਾਵਾਂ ਕੋ ਧੀਆਂ ਕੋਲੇ ਢਿੱਡ ਫਰੋਲਦੀਆਂ ਹੁੰਦੀਆਂ ਨੇ, ਤੇ ਤੂੰ ਤਾਂ ਉਹਦੇ ਮਗਰ ਲੱਗੀ ਖੜੀ ਹੈਗੀ।
ਮਾਂਗਰ ਨਹੀਂ ਲੱਗੀ।
ਜੱਸੀ, ਆ ਕੇ ਰੋਟੀ ਖਾ ਲਾ।
ਖਾਣੀ ਆ ਭਾਬੀ।
ਜਾ ਝੋਲਸਾ ਰੋਟੀਆਂ।